ਨਵਾਂ ਲਿਆ।
ਕਿਵੇਂ ਆ ਕਾਕਾ?
ਟੋਪੀ ਲਾ ਦੇ ਮੜੀ।
ਓਏ ਆਹ ਦੇ ਬੈਠੇ ਤੇਰੇ ਚਾਚਾ ਜੀ। ਇਹ ਕੌਣ ਆ ਬਈ?
ਇਹ ਮੇਰੇ ਭਰਾ ਦਾ ਮੁੰਡਾ ਜੀ।
ਭਰਾ ਦਾ ਮੁੰਡਾ। ਇਹ ਵੀਰੇ ਇੱਥੇ ਜੰਗਲ ਦੇ ਵਿੱਚ ਰਹਿੰਦਾ, ਬਹੁਤ ਮਾੜੀ ਹਾਲਤ 'ਚ ਇੱਥੇ ਪਲਾਟ ਵਿੱਚ ਪਿਆ ਵਿਚਾਰਾ, ਕਾਫੀ ਮਾੜੀ ਹਾਲਤ 'ਚ।
ਗੱਲ ਕਰ ਲੈ। ਭੁਪਿੰਦਰ ਕਿੱਦਾਂ?
ਵਧੀਆ ਜੀ।
ਠੀਕ ਆ?
ਕੀ ਹਾਲ ਨੇ ਵੀਰੇ? ਹੱਥਾਂ ਮਿਲਾ।
ਹੱਥ ਮਿਲਾ ਭਾਜੀ ਨਾਲ।
ਕਿਵੇਂ ਆ? ਠੀਕ ਆ?
ਆਹੋ ਜੀ।
ਚਾਹ ਪੀਣੀ ਹੈ?
ਚਾਹ ਪੀਣੀ ਹੈ? ਚਾਹ ਪਲਾਨ ਨੇ ਪਲਾਨ।
ਹੈ ਪੀਣੀ ਹੈ? ਚਾਹ ਦਾ ਬਹੁਤ ਸ਼ੌਕੀਨ ਹੈ।
ਚਾਹ ਦਾ ਫਿਰ ਚਾਹ ਦਾ ਸ਼ੌਕੀਨ ਹੈ। ਰੋਟੀ ਪਾਣੀ ਖਾਧਾ?
ਰੋਟੀ ਪਾਣੀ ਬੀੜੀ ਬੂੜੀ ਪੀਂਦਾ ਮੈਂ।
ਨਹੀਂ, ਬੀੜੀ ਤਾਂ ਪੀਣਾ, ਰੋਟੀ ਖਾ ਲਈ?
ਰੋਟੀ ਖਾ ਲਈ।
ਸਿੱਟੀ ਤਾਂ ਨਹੀਂ ਸਵੇਰ ਦੀ?
ਹਾਂ।
ਛੱਡ ਦਿੱਤੀ, ਖਾਧੀ?
ਨਹੀਂ, ਨਹੀਂ ਖਾ ਲਈ ਮੈਂ।
ਜਿਹੜੀ ਦੇ ਕੇ ਗਿਆ ਸੀ।
ਇਹ ਬਾਈ ਰੋਟੀ ਦੇ ਕੇ ਜਾਂਦਾ ਹੁੰਦਾ ਆ ਕੇ।
ਹਾਂਜੀ।
ਪਿੰਦਰ, ਤੇਰਾ ਪਿੰਡ ਕਿਹੜਾ
ਮੇਰਾ ਗੁਮਟਾਲਾ।
ਹੈ?
ਗੁਮਟਾਲਾ।
ਗੁਮਟਾਲਾ, ਠੀਕ ਆ।
ਹਾਂਜੀ।
ਜ਼ਿਲ੍ਹਾ ਪੈ ਜਾਂਦਾ ਤੈਨੂੰ? ਜ਼ਿਲ੍ਹਾ ਕਿਹੜਾ ਪੈਂਦਾ ਜ਼ਿਲ੍ਹਾ?
ਸ਼ਹਿਰ ਅੰਮ੍ਰਿਤਸਰ।
ਅੰਮ੍ਰਿਤਸਰ ਚ ਪੈਂਦਾ।
ਅੰਬਰ।
ਹਾਂ।
ਕਿੰਨੇ ਭੈਣ ਭਰਾ ਵਾਂ ਤੁਸੀਂ?
ਇਹ ਪੰਜ।
ਪੰਜ। ਕੀ ਭੈਣਾਂ ਕਿ ਭਰਾ?
ਭਰਾ। ਭੈਣ ਭੈਣ ਭਰਾ।
ਪੰਜ ਭਰਾ।
ਪੰਜ ਭੈਣਾਂ, ਚਾਰ ਭੈਣਾਂ, ਪੰਜ ਭਰਾ।
ਭੈਣਾਂ ਕਿੰਨੇ? ਚਾਰ ਭੈਣਾਂ,
ਹਾਂਜੀ ਭਰਾ।
ਨੌ ਜਣੇ ਹੋ।
ਹਾਂਜੀ।
ਤੇਰਾ ਵਿਆਹ ਹੋਇਆ ਪਿੰਦਰ?
ਨਾ।
ਅਸੀਂ ਆਏ ਆ ਤੇਰਾ ਵਿਆਹ ਕਰਨੀ।
ਇਹ ਪਹਿਲਾਂ ਮੈਨੂੰ ਦੱਸਦਾ ਸੀ।
ਹਾਂ।
ਇੱਥੇ ਕਿੰਨੇ ਸਾਲ ਹੋ ਗਏ ਵੀਰੇ ਨੂੰ?
ਭਾਜੀ, ਦੇਖਦਾ ਤਾਂ ਮੈਂ ਕਿੰਨੇ ਚਿਰ ਦਾ ਹੀ ਇਹਨੂੰ, ਮੈਨੂੰ 2 ਕੁ ਸਾਲ ਦੇਖਦੇ ਨੂੰ ਹੋ ਗਏ।
ਇਹ 2 ਸਾਲ ਹੋ ਹੀ ਗਏ ਇਹਨੂੰ।
ਉਹ ਇੱਕ ਦਿਨ ਨਾ ਉੱਦਾਂ ਹੀ ਰੁਕਿਆ ਜਾਂਦਾ, ਮੈਨੂੰ ਫੋਨ ਆਇਆ, ਮੈਂ ਤਾਂ ਫੋਨ ਰੋਕ ਕੇ ਕੋਲ ਖੜਾ ਸੀਗਾ ਤੇ ਫੋਨ ਤੇ ਗੱਲ ਹੋਈ ਤੇ ਮੈਨੂੰ ਇਹ ਉੱਦਾਂ ਹੀ ਮੇਰੇ ਵੱਲ ਦੇਖਣ ਲੱਗ ਪਿਆ ਤੇ ਮੈਂ ਕਿਹਾ ਕਿੱਦਾਂ, ਰੋਟੀ ਰੂਟੀ ਖਾਣੀ ਆ?
2 ਸਾਲ ਦਾ।
ਤੇ ਕਹਿੰਦਾ ਨਹੀਂ, ਮੈਂ ਖਾਧੀ ਆ। ਮੈਂ ਕਿਹਾ ਦੇਖ ਲਾ ਖਾਧੀ ਕਿ ਨਹੀਂ। ਇਹ ਹੱਸਣ ਲੱਗ ਪਿਆ।
ਆਹੋ ਜੀ।
ਮੈਂ ਕਿਹਾ ਖਾਧੀ ਨਹੀਂ। ਮੈਂ ਕਿਹਾ ਤੇਰੇ ਰੋਜ਼ ਲੈ ਆਇਆ ਕਰਾਂ। ਕਹਿੰਦਾ ਚੱਲ ਲੈ ਆਇਆ ਕਰੀ। ਮੈਂ ਹੁਣ ਸਾਲ ਹੋ ਗਿਆ ਸੀਗਾ ਜਾਣੀ ਰੋਟੀ ਰੋਜ਼ ਲੈ ਆਉਂਦਾ ਸੀ ਇਹਦੀ, ਪਰ ਲੱਭ ਲੁੱਭ ਕੇ ਤਾਂ ਦੇਣੀ ਪੈਂਦੀ ਰੋਟੀ, ਕਦੇ ਕਿਤੇ ਲੁਕਿਆ ਹੁੰਦਾ, ਕਦੇ ਕਿਤੇ ਲੁਕ ਜਾਂਦਾ ਸੀਗਾ। ਉਹ ਕਮਾਦੀ ਦੇ ਗੱਭੇ ਜਾ ਕੇ ਸੌ ਜਾਂਦਾ ਸੀ ਕਦੇ
ਆ ਜਾ ਭੁਪਿੰਦਰ,
ਹਾਂਜੀ।
ਕਦੀ
ਇੱਥੇ ਆ ਜਾ, ਸਾਰੇ
ਨਹੀਂ,
ਕਿਤੇ ਘਾਹ ਦੇ ਵਿੱਚ।
ਭਰਾ ਹੀ ਆ ਤੇਰੇ।
ਮੈਂ
ਆਹੋ ਆਹੋ, ਤੇਰੇ ਭਰਾ ਹੀ ਆ ਸਾਰੇ। ਅੱਛਾ, ਇੱਥੇ ਹਵਾ ਬਹੁਤ ਆ, ਇੱਕ ਤਾਂ ਆਵਾਜ਼ ਬੜੀ ਆਉਂਦੀ ਗੱਡੀ।
ਆ ਜਾ ਉੱਥੇ, ਉੱਥੇ ਪੈਂਦਾ ਉਹਨਾਂ ਤੂੰ। ਆ ਜਾਓ ਉੱਥੇ, ਆ ਜਾਓ, ਸਾਈਡ ਤੇ ਆ ਜਾਓ, ਤੁਹਾਡਾ ਤਾਂ ਘਰ ਨੇੜੇ ਆ।
ਹੋ ਗਿਆ 3 ਕੁ ਸਾਲ ਤਾਂ ਹੋ ਗਏ ਹੋਣੇ ਆ, ਅੱਧੇ ਹੋ ਗਏ ਹੋਣੇ।
ਅੱਛਾ, ਇੱਥੇ ਇੱਧਰ ਆ ਗਿਆ, ਆਪੇ ਇੱਥੇ ਹੀ ਰਹਿਣ ਲੱਗ ਗਿਆ ਆ ਕੇ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਲਿਆ ਸੀ ਇਹਨੇ। ਪਹਿਲਾਂ ਤੇ ਢਾਬੇ ਢੂਬੇ ਤੇ ਰੋਟੀ ਢਾਬੇ ਵਾਲੇ ਦਿੰਦੇ ਰਹੇ ਨਾ।
ਬੱਗੇ ਲਾ ਲਾ ਮਸ਼ੀਨ।
ਅੱਛਾ, ਇਹਦੇ ਘਰ ਦੇ ਲੈ ਕੇ ਵੀ ਗਏ ਸੀ?
ਘਰ ਦੇ ਲੈ ਕੇ ਗਏ ਸੀ
ਨਹੀਂ
ਹਾਂ।
ਤੇ ਫੇਰ ਜਿੱਦਾਂ ਆ ਗਿਆ ਸੀ, ਫੇਰ ਮੁੜਿਆ ਆਇਆ ਸੀ।
ਘਰ।
ਅੱਛਾ, ਇੱਕ ਵਾਰੀ ਲੈ ਗਏ ਸੀ।
ਫੇਰ ਲੁਕ ਜਾਂਦਾ ਫੇਰ ਦੁਬਾਰਾ।
ਇਹ ਲੁਕ ਜਾਂਦਾ, ਲੈ ਕੇ ਗਿਆ ਸੀ।
ਇਹ ਜਿਹਦਾ ਭੰਗ ਬਹੁਤ ਪੀਂਦਾ ਜੀ,
ਹਾਂ,
ਬੱਚਾ ਭੰਗ
ਕੱਚੀ ਭੰਗ ਮਲੀ ਜਾਂਦਾ ਇੱਥੇ, ਰੋਜ਼ ਮਲਦਾ ਇੱਥੇ ਬਹਿ ਬਹਿ ਕੇ,
ਭੰਗ ਨਾਲ ਹੀ ਹੋਇਆ ਹੋਇਆ।
ਨਾ ਪੀਆ ਕਰ ਭੁਪਿੰਦਰ,
ਬਹੁਤ ਭੰਗ ਪੀਂਦਾ ਇਹ।
ਭੰਗ ਨਹੀਂ, ਮੈਂ ਕਹਿਣ ਨਹੀਂ ਲੱਗਾ ਜੀ, ਭੰਗ ਨਾਲ ਹੀ ਸ਼ਿਕਾਰ ਹੋਇਆ ਹੋਇਆ ਹੈ।
ਭੰਗ ਜਿਹੜੀ ਭੰਗ ਆ ਇਹ ਖੁਸ਼ਕ ਕਰ ਦਿੰਦੀ ਭੁਪਿੰਦਰ, ਤੂੰ ਤਾਂ
ਹਾਂਜੀ,
ਉਦਾਂ ਠੀਕ ਠਾਕ ਹੀ ਲੱਗਦਾ।
ਗਰਮੀਆਂ ਨੂੰ ਵੀ ਇੱਥੇ ਹੀ ਸੌਂਦਾ ਇਹ,
ਹਸਪੀਟਲ ਰਹਿ ਕੇ ਆਇਆ।
ਹੈ ਭਾਜੀ, ਉਦਾਂ ਠੀਕ ਠਾਕ ਹੀ ਲੱਗਦਾ ਕੋਈ।
ਜਾਂ ਇੱਥੇ ਜਾਂ ਇੱਥੇ ਸੌਂਦਾ ਪਸ਼ੂਆਂ ਦੇ ਕੋਲ।
ਹਾਂ ਹਾਂ, ਭੰਗ ਨੇ ਦਿਮਾਗ ਚੱਕਿਆ ਹੋਇਆ ਜੀ ਇਹਦਾ।
ਆਹੋ,
ਹਾਂਜੀ, ਭੰਗ ਵੀ ਕੱਚੀ ਪੀਂਦਾ।
ਉਹੀ ਫਿਰ ਚੱਕ ਕੇ ਕੱਚੀ ਨੇ
ਹਾਂਜੀ ਹਾਂਜੀ, ਕੱਚੀ ਜ਼ਿਆਦਾ ਨੁਕਸਾਨ
ਹੂੰ
ਖੁਸ਼ਕ ਤਾਂ ਕਰਨਾ ਹੀ ਆ,
ਕਰਦੀ। ਹਾਂਜੀ ਹਾਂਜੀ,
ਹੂੰ।
ਖੁਸ਼ਕ ਤਾਂ ਉਹਨੇ ਕੀਤਾ ਹੀ।
ਹੋਰ ਭਿੰਦਰ, ਪਹਿਲਾਂ ਵੀ ਉੱਥੇ ਸਿਗਰਟਾਂ ਸੁਗਟਾਂ 'ਚ ਪੀਂਦਾ ਹੁੰਦਾ ਸੀ? ਹੈਂ?
ਆਹੋ ਜੀ, ਬੀੜੀ ਪੀਂਦਾ ਉੱਥੇ।
ਬੀੜੀ ਬੂੜੀ ਪੀਂਦਾ ਕਹਿੰਦਾ।
ਭੰਗ ਪਾ ਕੇ ਪੀਂਦਾ ਹੁੰਦਾ ਸੀ?
ਹਾਂਜੀ।
ਕਿੰਨੇ ਚਿਰ ਵੇਚਦਾ ਜਿੱਦਾਂ ਕਿੰਨੀ ਹੁਣ ਸਿਆਲਾਂ ਨੂੰ ਨਾ ਘੱਟੋ ਘੱਟ ਇਹਦੀ ਮੈਂ ਕਹਿੰਦਾ ਸ਼ਰਟਾਂ ਗਿਣੀਆਂ ਸੀਗੀਆਂ, ਇਹਦੀਆਂ 8-9 ਸ਼ਰਟਾਂ ਸੀਗੀਆਂ ਉੱਤੇ, 8-9 ਸ਼ਰਟਾਂ ਸੀਗੀਆਂ, 3-4 ਪਜਾਮੇ ਪਾਏ ਸੀ, ਉੱਪਰ ਦੀ ਉੱਪਰ ਏਦਾਂ ਪਾਉਂਦਾ ਰਹਿੰਦਾ।
ਹੂੰ ਹਾਂ।
ਮੈਂ ਕਿਹਾ ਨਹਾ ਲਾ ਕਿਸੇ ਦਾ, ਮੰਨਦਾ ਹੀ ਨਹੀਂ। ਮੈਂ ਕਿਹਾ ਤੈਨੂੰ ਤੇਰੇ ਘਰ ਛੱਡ ਆਉਂਦਾ।
ਇੱਕ ਵਾਰੀ ਇਹਦੇ ਵਾਲ ਵੀ ਲਾਏ ਸੀ ਇਹਦੇ।
ਮੈਂ ਕਿਹਾ ਵੀ, ਮੈਂ ਕਿਹਾ ਮੈਂ ਗੱਡੀ ਕਰ ਲੈਂਦਾ, ਤੈਨੂੰ ਤੇਰੇ ਘਰ ਛੱਡ ਆਉਂਦਾ ਆ।
ਹੂੰ
ਫਿਰ ਜਿੱਦਣ ਮੈਨੂੰ ਘਰ ਦਾ ਕਿਹਾ, ਮੈਂ ਕਿਹਾ ਤੈਨੂੰ ਘਰ ਛੱਡ ਆਉਂਦਾ, 2-3 ਦਿਨ ਫਿਰ ਲੱਭਾ ਹੀ ਨਹੀਂ ਮੈਨੂੰ।
ਗਾਇਬ ਹੋ ਗਿਆ।
ਫਿਰ ਮੇਰੇ ਤੋਂ ਲੁਕ ਲੁਕ ਰਹਿੰਦਾ ਰਿਹਾ।
ਕਿਆ ਹੋ ਗਿਆ ਫੇਰ? ਕਿੱਥੇ ਚੱਲ ਜਾਂਦਾ ਭੁਪਿੰਦਰ ਜਦੋਂ ਤੈਨੂੰ ਇਹ ਲੱਭਦੇ ਆ ਅਸੀਂ?
ਇਹ ਭਾਜੀ ਕਮਾਦੀ 'ਚ ਸੌਂਦਾ ਰਿਹਾ, ਗੱਭੇ ਜਾ ਕੇ ਸੌਂ ਜਾਂਦਾ ਸੀ, ਗੱਭੇ ਜਾ ਕੇ ਸੌਂ ਜਾਣਾ ਇਹਨੇ ਕਮਾਦੀ ਦੇ।
ਡਰ ਨਾ ਤੂੰ, ਤੈਨੂੰ ਕਹਿਣਾ ਕਿਸੇ ਨੇ ਕੁਛ ਨਹੀਂ, ਇਹ ਡਰਦਾ ਪਿਆ।
ਫਿਰ ਕਈ ਵੇਲੇ ਉੱਧਰ ਜਾ ਕੇ ਚੱਲ ਜਾਂਦਾ, ਉਹ ਪਰੇ ਇਹਨੂੰ ਯਾੜ ਜੇ ਉੱਧਰ
ਨਹੀਂ, ਮੈਂ ਬਾਹਰ ਹੀ ਪੈ ਜਾਂਦਾ ਵਾਂ।
ਬਾਹਰੇ ਪੈ ਜਾਂਦਾ
ਆਹੋ, ਰਹਿੰਦਾ ਇੰਨੇ ਕੁ ਏਰੀਏ 'ਚ ਹੀ ਆ, ਟਰਾਂਸਫਾਰਮ ਤੋਂ ਇੱਦਾਂ ਘੁੰਮ ਗਿਆ ਪੰਪ ਤੱਕ, ਬਸ ਰਹਿਣਾ ਇੰਨੇ ਕੁ
ਜਾ ਉਹ ਟੈਂਟ ਵਾਲੀ ਦੁਕਾਨ ਤੇ ਬਾਜ ਵੇਲੇ ਇਹ
ਟੈਂਟ ਵਾਲੀ ਦੁਕਾਨ ਤੇ ਰਹਿੰਦਾ।
ਏਰੀਏ 'ਚ ਹੀ ਆ।
ਹਸਪੀਟਲ ਦੇ ਗੇਟ ਤੇ ਵੀ ਬੈਠਾ ਹੁੰਦਾ ਨਾ ਬਾਜ ਵੇਲੇ।
ਹਾਂਜੀ ਹਾਂਜੀ, ਇੱਥੇ ਬਹੁਤ ਪੈਂਦਾ ਇਹ।
ਹਾਂ ਜੀ, ਲੈ ਲੈਣੇ।
ਤੂੰ ਇੰਨਾ ਵਧੀਆ ਵਾ ਭਿੰਦਰ, ਸਾਰਾ ਕੁਝ ਤੇਰਾ ਸਰੀਰ ਵਧੀਆ, ਤੂੰ ਕਾਹਤੋਂ ਇਹੋ ਜਿਹੇ ਹਾਲਾਤ 'ਚ ਰਹਿਣਾ ਯਾਰ?
ਵਿੱਚ ਜਾਂ ਭਾਜੀ ਜਿੱਦਾਂ ਨਾ ਗਿਆ ਵੀ ਸੀਗਾ ਇਹ ਜਿੱਦਾਂ ਨਾ ਮੈਨੂੰ ਦੱਸਦਾ, ਮੈਂ ਕਿਹਾ ਜ਼ਮੀਨਾਂ ਕੰਮ ਕਰਾ ਦੇ ਮੈਨੂੰ, ਮੈਂ ਕਿਹਾ ਮੈਨੂੰ ਉੱਥੇ ਜਾਣੀ ਮੈਂ ਆਪਾਂ ਰੋਟੀ ਪਾਣੀ ਤੈਨੂੰ ਮੈਂ ਦੇਈ ਜਾਊਂਗਾ, ਤੂੰ ਜੋ ਬਣਦਾ ਮੇਰੇ ਤੋਂ ਲਈ ਜਾਈਂ।
ਹੂੰ ਹੂੰ
ਇਹ ਕਹਿੰਦਾ ਨਹੀਂ ਮੈਂ ਰਾਜ ਮਿਸਤਰੀ ਨਾਲ ਜਾਂਦਾ। ਫਿਰ ਵਿੱਚ 2-4 ਦਿਨ ਗਿਆ ਵੀ ਰਾਜ ਮਿਸਤਰੀ ਦੇ ਨਾਲ ਇਹ ਕੰਮ ਤੇ ਦਿਹਾੜੀ ਤੇ।
ਗਾਣੇ ਵੀ ਨਾਲੇ ਹੀ ਆ, ਬੱਚਾ ਵੀ ਨਾਲੇ ਹੀ ਆ।
ਅੱਛਾ।
ਇਹ ਵੀ ਜਿੱਦਾਂ ਨਹਾਉਂਦਾ ਧੋਂਦਾ ਨਹੀਂ ਸੀਗਾ ਜਿੱਦਾਂ, ਤੇ ਜਿੱਦਾਂ ਫਿਰ ਅਗਲੇ ਵੀ ਜਿੱਦਾਂ ਨਾਲ ਦੇ ਵੀ ਥੋੜ੍ਹਾ ਨਫ਼ਰਤ ਜਿਹੀ ਮੰਨਦੇ ਸੀਗੇ, ਤੇ ਫੇਰ ਮੁੜ ਕੇ ਗਿਆ ਨਹੀਂ ਇਹ।
ਹੂੰ।
ਹੂੰ ਭਿੰਦਰ ਕਿਵੇਂ ਆ ਫਿਰ?
ਮਾਤਾ ਵਧੀਆ ਜੀ।
ਤੇਰਾ ਵਿਆਹ ਵੀ ਕੀਤਾ ਸੀ ਤੇਰੇ ਘਰਦਿਆਂ ਨੇ?
ਨਾ ਜੀ।
ਕਰ ਤਾਂ ਦਿੱਤਾ ਸੀ ਇੱਕ ਵਾਰੀ ਯਾਰ, ਗਮਟਾਲੇ ਮੈਂ ਪਤਾ ਕੀਤਾ ਸੀ, ਕਹਿੰਦੇ ਭਿੰਦਰ ਦਾ ਵਿਆਹ ਵੀ ਹੋਇਆ ਸੀਗਾ। ਹੋਇਆ ਸੀਗਾ?
ਨਹੀਂ।
ਕਰਾਉਣਾ ਵਾ?
ਨਹੀਂ, ਉਹਨਾਂ ਆਪੇ ਕਰ ਦੇਣਾ ਮੇਰੇ ਘਰ ਦੇ।
ਕਰ ਦੇਣਾ।
ਆਹੋ, ਮੈਂ ਗਿਆ ਨੀ, ਮਿਸਤਰੀਆਂ ਨੂੰ ਗੱਲ ਕਰਾ ਦਿੰਦਾ ਹੁੰਦਾ, ਫੋਨ ਆਇਆ ਵਾ ਮੇਰੇ
ਅੱਛਾ
ਹਾਂਜੀ, ਇੱਕ ਉੱਧਰ ਭਾਜੀ ਹੈਗੇ ਆ, ਉਹ ਕਈ ਵੇਲੇ ਉਹ ਵੀ
ਕਹਿੰਦੇ।
ਬੋਲੀ ਤਾਂ ਅੰਮ੍ਰਿਤਸਰ ਸਾਹਿਬ ਦੀ ਹੈ ਜੀ।
ਮੈਨੂੰ ਰੋਟੀ ਰੂਟੀ ਇਹਦੀ ਲਿਆਉਂਦੇ ਹੁੰਦੇ ਆ, ਉਹਨਾਂ
ਹਾਂਜੀ, ਹਾਂ ਹਾਂ,
ਬੋਲੀ ਤਾਂ ਅੰਮ੍ਰਿਤਸਰ ਸਾਹਿਬ
ਨਾਲ ਫਿਰ ਗੱਲ ਗੁੱਲ
ਅੰਮ੍ਰਿਤਸਰ
ਦੀ ਹੈ।
ਫੋਨ ਤੇ ਕਰਦਾ ਇਹ।
ਦੀ, ਉਧਰ ਦੀ ਆ, ਮਝੈਲ ਆ।
ਅੰਮ੍ਰਿਤਸਰ ਦੀ ਹੈ ਜੀ ਬੋਲੀ।
ਮਜ਼ਾ ਮਜ਼ਾ ਆਇਆ।
ਹਾਂਜੀ
ਤੇ ਨੰਬਰ ਦੇ ਘਰਦਿਆਂ ਦਾ, ਚੱਲ ਆਪਾਂ ਘਰੇ ਫੋਨ ਕਰੀਏ।
ਨਹੀਂ, ਉਹ ਮਿਸਤਰੀ ਕਹਿੰਦਾ ਸੀ ਤੇ
ਉਧਰ ਇਹਨਾਂ ਦਾ ਨਾ ਇਹਦਾ ਭਰਾ ਆਇਆ ਸੀਗਾ ਪਿੱਛੇ ਜਿਹੇ, ਉਹ ਵੀ ਆਲੇ ਦੁਆਲੇ ਦਾ ਕਈਆਂ ਦਾ ਕੰਟੈਕਟ ਕਰਕੇ ਜਾਂਦਾ।
ਹੂੰ
ਮੇਰਾ ਉਹਨਾਂ ਕਦੀ ਮੇਲ ਨਹੀਂ ਹੋਇਆ।
ਮੈਂ ਕਹਿੰਦੇ ਕੋਈ ਨੰਬਰ ਨਹੀਂ।
ਮੈਨੂੰ ਲੱਗਦਾ ਉਹ ਭਾਜੀ ਉਹ ਜਿਹੜੇ ਆਪਣੇ ਨਾ ਦੌਲਤ ਰਾਮ ਮਿਸਤਰੀ, ਉਹਨਾਂ ਕੋਲ ਸ਼ਾਇਦ
ਹੈਗਾ ਨੰਬਰ ਕਿਸੇ ਕੋ
ਹਾਂਜੀ ਹਾਂਜੀ, ਬੰਗਿਆਂ ਵਾਲੇ
ਹੋਣਾ, ਉਹਨਾਂ ਕੋਲ ਬੈਠਾ ਰਹਿੰਦਾ ਹੁੰਦਾ ਕਈ ਵੇਲੇ ਇਹ।
ਹੈਗਾ ਨੰਬਰ ਦੌਲਤ ਰਾਮ ਤੋਂ ਤੁਹਾਡੇ ਕੋਲ?
ਦੌਲਤ ਰਾਮ ਦਾ ਨਹੀਂ ਹੈਗਾ, ਮੈਂ ਲਈ ਜਾਂਦਾ ਉੱਥੇ ਬਾਹਰ ਹੀ ਸੀਗੇ ਬਿਲਕੁਲ।
ਫੇਰ ਜੇ ਲੈ ਮੈਂ ਨੰਬਰ ਇਹਦੇ ਭਰਾ ਦਾ, ਫੇਰ ਤਾਂ ਵਧੀਆ ਗੱਲ ਹੈ।
ਲੈ ਲਿਆ।
ਜਾਂ ਤਾਂ ਲਿਆ ਭੱਜ ਕੇ ਇੱਕ ਵਾਰੀ ਉਹਨਾਂ ਨਾਲ ਗੱਲ ਹੀ ਕਰ ਲਈਏ ਫਿਰ।
ਗੱਲ ਹੀ ਕਰ ਲੈ ਫੇਰ ਤਾਂ ਵਧੀਆ।
ਆ ਨਾਲ ਹੀ ਆ ਕਾਰਖਾਨਾ।
ਤੇ ਹੁਣ ਇਹ ਵੀਰਾ ਲਗਾਤਾਰ ਹੀ ਵੀਡੀਓ ਭੇਜੀ ਜਾਂਦਾ ਸੀ ਤੇ ਫੋਨ ਬਹੁਤ ਕਰ ਰਿਹਾ ਸੀ ਵੀ ਬਾਈ ਤੁਸੀਂ ਆਉਂਦੇ ਨਹੀਂ, ਆਉਂਦੇ ਨਹੀਂ।
ਜੀ
ਤੇ ਫਿਰ ਮੈਂ ਇੱਕ ਦਿਨ ਸਾਰੀਆਂ ਵੀਡੀਓ ਦੇਖੀਆਂ 1.5-2 ਮਹੀਨਿਆਂ ਦੀਆਂ ਪਿੱਛੋਂ, ਤੇ ਉਹਦੇ ਵਿੱਚ ਮਤਲਬ ਪਹਿਲਾਂ ਬਰਾਨੇ 'ਚ ਪਿਆ ਜਮਾਂ ਹੀ ਇਹ ਸੁੱਕਾ ਘਾਹ, ਤੇ ਫਿਰ ਹੌਲੀ ਹੌਲੀ ਪੱਤਝੜ ਜੀ ਹੁਣ ਖਤਮ ਹੋਣ ਲੱਗ ਗਈ,
ਜੀ। ਹਾਂਜੀ
ਹਾਂਜੀ ਹਾਂਜੀ ਹਾਂਜੀ
ਫੁੱਲ ਨਿਕਲਣ ਲੱਗ ਗਏ, ਹੁਣ ਇਹ ਪੂਰੇ ਘਾਹ ਦੇ ਵਿੱਚ ਪਿਆ। ਜਾਣੀ ਕਿ ਉਹ ਜਿਹੜੀਆਂ ਵੀਡੀਓ ਭੇਜੀਆਂ ਦੇਖ ਕੇ ਮੈਨੂੰ ਵੀ ਬੜਾ ਮਨ ਨੂੰ ਲੱਗਿਆ, ਮੈਂ ਕਿਹਾ ਯਾਰ ਆਪਾਂ ਬੰਦੇ ਨੂੰ ਲੈ ਕੇ ਆਈਏ ਵੀ ਕਈ ਵਾਰੀ ਛੋਟੀ ਜਿਹੀ ਸਮੱਸਿਆ ਕਰਕੇ ਬੰਦਾ, ਪਰ ਦੇਖੋ ਨਾ, ਅੱਛਾ ਆਹ ਵੀਡੀਓ 'ਚ ਦੇਖੋ ਇਹਦੇ ਕਿੱਦਾਂ ਸੁੱਕਾ ਘਾਹ ਵਾ ਹਨਾ, ਆ ਸਾਰਾ ਇਦਾਂ।
ਹਾਂਜੀ। ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਅਗਾਂਹ ਤੁਸੀਂ ਦੇਖੋਗੇ ਵੀਡੀਓ ਆ ਸਾਰੀਆਂ ਹਰੇ ਬਾਈ ਆ ਗਈ।
ਹਾਂਜੀ, ਹਾਂ, ਗਾਂਹ ਹਰੇ ਬਾਈ ਆ ਗਈ, ਆ ਗਈ। ਹਾਂਜੀ।
ਉਹਨਾਂ ਥਾਵਾਂ ਤੇ ਸੌਂਦਾ ਇਹ ਜਿੱਥੇ ਮੰਨ ਲਓ ਜੰਗਲ ਦੇ ਵਿੱਚ ਵੜ ਕੇ।
ਹੂੰ। ਜੀ ਜੀ। ਇਹ ਉਹੀ ਆ ਜਿਹੜੀ ਭਾਜੀ ਆਪਾਂ ਉਹ ਪਰਲੇ ਪਾਸੇ ਜਿੱਥੋਂ ਕਹਿੰਦੇ, ਹਾਂਜੀ, ਉਹ ਆ।
ਆ ਪਲਾਟ ਸਾਹਮਣੇ ਆ। ਹਾਂ ਔਰ ਉਹਦੇ ਥੱਲੇ ਦੇਖੋ ਕਿੱਥੇ ਸੌਂਦਾ ਹੈ ਵੜ ਕੇ।
ਹਾਂਜੀ ਹਾਂਜੀ, ਉਹ ਦੇਖੋ ਉੱਥੇ ਕਿੱਥੇ ਬਣਾਇਆ।
ਹਾਂ, ਉਹ ਗੱਲ ਵੀ ਸੀਗੀ, ਮੈਨੂੰ ਵੀਡੀਓ 'ਚ ਵੀ ਪਤਾ ਲੱਗ ਗਿਆ ਸੀ ਵੀ ਭੰਗ ਵਾਲਾ ਬੰਦਾ, ਕਿਉਂਕਿ ਭੰਗ ਵਾਲੇ ਬੰਦੇ ਇਦਾਂ ਉਹਨਾਂ ਨੂੰ ਐ ਹੁੰਦਾ ਵੀ ਇਕਾਂਤ ਚਾਹੀਦਾ, ਕਿਉਂਕਿ ਉਹਨੇ ਆਪਦੀਆਂ ਗੱਲਾਂ ਆਪਦੇ ਨਾਲ ਹੀ ਕਰਨੀਆਂ ਹੁੰਦੀਆਂ।
ਭੰਗ ਵਾਲਾ ਅਕਾਲ
ਹਾਂਜੀ ਹਾਂਜੀ ਹਾਂਜੀ।
ਆਪਣੀਆਂ, ਬਿਲਕੁਲ।
ਤੇ ਭਿੰਦਰਾ ਘਬਰਾਉਣਾ ਨਹੀਂ, ਐਵੇਂ ਟੈਨਸ਼ਨ ਨਾ ਲਈ, ਅਸੀਂ ਤੈਨੂੰ ਕੋਈ ਤੰਗ ਨੁਕਸਾਨ ਕਰਨ ਨਹੀਂ ਆਏ, ਤੇਰਾ ਕੋਈ ਤੰਗ ਕਰਨ ਨਹੀਂ ਆਏ ਤੈਨੂੰ ਅਸੀਂ। ਅੱਛਾ ਭਰਾ ਵਾਂ ਤੂੰ ਸਾਡਾ ਯਾਰ, ਪਰ ਸਾਨੂੰ ਇੱਕ ਗੱਲ ਦਾ ਦੁੱਖ ਹੋਇਆ ਵੀ ਸਾਡਾ ਭਰਾ ਯਾਰ ਐ ਕਿਵੇਂ ਸੌਂਦਾ ਜੰਗਲਾਂ 'ਚ, ਸੜਕਾਂ ਤੇ ਕਿਵੇਂ ਤੁਰਿਆ ਫਿਰਦਾ, ਇੰਨੇ ਸਾਲ ਹੋ ਗਏ ਯਾਰ। ਵਧੀਆ ਹੁਨਰ ਆ ਤੇਰੇ ਕੋਲੇ, ਕੰਮ ਆ ਬੰਦਾ ਤੂੰ ਯਾਰ, ਸਰੀਰ ਤੇਰਾ ਜਮਾ ਸਹੀ ਪਿਆ ਵਾ, ਹੈ ਐਂ ਜ਼ਿੰਦਗੀ ਕੱਢ ਦੇਣੀ ਹੈ।
ਨਹੀਂ, ਮੈਂ ਘਰ ਦੇ ਆਉਂਦੇ ਨਹੀਂ ਹੁਣ।
ਹੋਰ ਭਿੰਦਰ, ਤੇਰੇ ਡੈਡੀ ਦਾ ਕੀ ਨਾਮ ਵੀਰੇ?
ਵਾਹ ਗਲੀ ਹੈ ਕਿ ਨਹੀਂ, ਮੈਂ ਕਦੀ ਗਿਆ ਨਹੀਂ ਪਿੰਡ ਨੂੰ।
ਉਹ ਨਾਮ ਕੀ ਸੀ ਬਾਪੂ ਦਾ?
ਬਾਬਾ ਤਾਰਾ।
ਬਾਬਾ ਤਾਰਾ ਸਿੰਘ।
ਹਾਂਜੀ।
ਠੀਕ ਹੈ। ਮੰਮੀ ਦਾ ਕੀ ਨਾਂ?
ਉਹ ਨਾ ਗਿੰਦੂ।
ਗਿੰਦੋ ਆ। ਠੀਕ ਹੈ। ਤਾਰਾ ਸਿੰਘ ਦੇ ਕਿੰਨੇ ਜਵਾਕ ਸੀ?
ਪੰਜ ਭਰਾ, ਚਾਰ ਭੈਣਾਂ ਪੰਜ ਭਰਾ।
9 ਜਾਣੇ ਆ।
ਹਾਂਜੀ।
ਠੀਕ ਹੈ। ਤੂੰ ਵੱਡਾ ਮੈਂ ਛੋਟਾ ਵਾ?
ਮੇਰੇ ਨਾਲ ਛੋਟਾ ਇੱਕ ਹੋਰ ਆ।
ਓਕੇ, ਬਾਕੀ ਵੱਡੇ ਆ ਤੇਰੇ ਤੋਂ।
ਇਹ ਦੋ ਵੱਡੇ ਨੇ, ਤਿੰਨ।
ਸਾਰੇ।
ਠੀਕ ਆ। ਉਹਦਾ ਕੀ ਨਾਮ ਆ ਤੇਰੇ ਤੋਂ ਛੋਟੇ ਦਾ?
ਹਾਂਜੀ।
ਤੇਰੇ ਤੋਂ ਛੋਟੇ ਦਾ ਕੀ ਨਾਮ ਹੈ ਭਿੰਦਰ?
ਹਾਂਜੀ।
ਤੇਰੇ ਤੋਂ ਛੋਟੇ ਦਾ ਕੀ ਨਾਮ ਆ?
ਮੇਰੇ ਤੋਂ ਹੋਰ ਤੇ ਨਾ ਉਹਦਾ ਨਾਂ ਕਾਲੀ ਆ।
ਕਾਲੀ ਆ। ਹੂੰ। ਉਹ ਕੀ ਕਰਦਾ ਕਾਲੀ?
ਉਹ ਇੱਥੇ ਹੀ ਘਰ ਆਣ ਕੇ ਵਾਲ ਵੂਲ ਕੱਟਣ ਡਿਆ ਪੈਂਦਾ, ਦੁਕਾਨ ਖੋਲੀ ਉਹਨੇ ਤੇ ਬਾਹਰ ਹਸਪਤਾਲ 'ਚ ਵੀ ਜਾਂਦਾ।
ਹੂੰ। ਹਸਪਤਾਲ ਵੀ ਜਾਂਦਾ। ਠੀਕ ਹੈ। ਤੂੰ ਵੀ ਕੰਮ ਸਿੱਖਿਆ ਸੀ ਕੋਈ?
ਮੈਂ ਨੀ ਕੋਈ ਸਿੱਖਿਆ, ਰਿਕਸ਼ਾ ਹੀ ਚਲਾਉਣਾ ਹੁੰਦਾ ਮੈਂ ਤੇ।
ਰਿਕਸ਼ਾ ਚਲਾਉਂਦਾ ਸੀ?
ਹਾਂਜੀ।
ਹੂੰ।
ਹਸਪੀਟਲ 'ਚ ਕਦੋਂ ਲੱਗਾ ਜੀ?
ਉਹ ਉੱਥੋਂ ਦਾ ਇੱਕ ਮੁੰਡਾ ਸੀ, ਉਹ ਵੀ ਰਿਕਸ਼ਾ ਹੀ ਚਲਾਉਂਦਾ ਸੀ। ਅੱਧਾ ਮੈਂ 2 ਵਜੇ ਜਾਣਾ ਤੇ 8 ਵਜੇ ਛੁੱਟੀ ਹੋ ਜਾਂਦੀ ਮੇਰੀ। ਕਹਿੰਦਾ ਕੰਮ ਤੇ ਲੱਗਣਾ ਹੀ ਤੇ ਤੈਨੂੰ ਲਵਾ ਦਿੰਦਾ।
ਹੂੰ। ਤੁਸੀਂ ਕੀ ਕੰਮ ਕਰਦੇ ਹੋ ਵੀਰੇ?
ਮੇਰਾ ਤਾਂ ਜਿਹੜੀ ਵਰਕਸ਼ਾਪ ਹੈ ਤਾਂ ਹਲ ਸੁਹਾਗੇ ਤਵੀਆਂ ਹੀ ਬਣਾਉਂਦੇ ਸੀ।
ਅੱਛਾ, ਲੋਹੇ ਦਾ ਕੰਮ ਆ ਨਾ।
ਹਾਂਜੀ, ਲੋਹੇ ਦਾ।
ਠੀਕ ਆ ਵੀਰੇ।
ਉਹ ਮੈਂ ਤਾਂ ਜਿੱਦਾਂ ਇੱਕ ਦਿਨ ਨਾ ਅਚਾਨਕ ਹੀ ਇੱਧਰੋਂ ਨਿਕਲਿਆ ਸੀ ਆਪਣੇ ਕੰਮ ਲਈ, ਉਹ ਮੈਨੂੰ ਗਾਹਕ ਦਾ ਫੋਨ ਆਇਆ, ਮੈਂ ਫੋਨ ਸੁਣਨ ਲੱਗ ਪਿਆ, ਕੋਲ ਇੱਦਾਂ ਨਾ ਘਾਹ ਦੇ ਵਿੱਚ ਬੈਠਾ, ਮੈਂ ਕਹਿੰਦਾ ਮੈਂ ਤਾਂ ਤਬਕ ਗਿਆ ਜਾਣੀ ਕੌਣ ਆ। ਤੇ ਮੈਂ ਮੇਰੇ ਵੱਲ ਦੇਖਿਆ, ਮੈਂ ਕੀ ਆ ਰੋਟੀ ਰੂਟੀ ਖਾਣੀ ਹੈ? ਕਹਿੰਦਾ ਹੱਸੀ ਜਾਵੇ, ਹੱਸੇ ਬੋਲੇ ਹੈ ਨਾ। ਤੇ ਫਿਰ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਜਾਣੀ ਹੁਣਾ ਤਾਂ ਭੁੱਖਾ ਹੀ ਆ, ਜਾਣੀ ਇਹਨੇ ਮੈਨੂੰ ਇਹ ਨਹੀਂ ਕਿਹਾ ਕਿ ਮੈਂ ਭੁੱਖਾ ਆ। ਤੇ ਇੱਦਾਂ ਤਾਂ ਸਾਨੂੰ ਇੱਦਾਂ ਕਰਕੇ ਤਾਂ ਇਸ਼ਾਰੇ ਜਿਹਾ ਕਰਨ ਲੱਗਾ। ਮੈਂ ਕਿਹਾ ਤੈਨੂੰ ਮੈਂ ਰੋਟੀ ਲਿਆ ਦਿਆ ਕਰੂੰਗਾ, ਖਾ ਲਿਆ ਕਰੂੰਗਾ। ਕਹਿੰਦਾ ਹੁਣ ਮੈਂ ਖਾ ਲਿਆ ਕਰੂੰਗਾ ਕਹਿੰਦਾ। ਉਹ ਤੋਂ ਬਾਅਦ ਫਿਰ ਜਾਣੀ ਸਾਲ ਕੁ ਹੋ ਗਿਆ ਇੱਦਾਂ ਮੈਨੂੰ ਰੋਜ਼ ਲਿਆ ਦਿੰਦਾ ਸੀ ਸਵੇਰ ਨੂੰ
ਰੋਜ਼ ਰੋਟੀ ਘਰੋਂ ਲਿਆ ਕੇ ਦੇਣਾ ਬਣਾ ਕੇ?
ਰੋਜ਼।
ਹੈਂ?
ਹਾਂਜੀ ਹਾਂਜੀ, ਰੋਜ਼ ਘਰੋਂ ਲਿਆਣੀ। ਮੈਂ ਆਪਣੀ ਵੀ ਇੱਦਾਂ ਜਾਣੀ ਚਾਹ ਜਾਣੀ ਬੋਤਲ ਮੈਂ ਬਾਹਰੋਂ ਦੁਕਾਨਾਂ ਤੋਂ ਪੀਂਦਾ ਨਹੀਂ ਚਾਹ, ਤੇ ਆਪਣੀ ਬੋਤਲ 'ਚ ਵੀ ਜਾਣੀ ਭਰ ਕੇ ਆਪਣੇ ਲਈ ਵੀ ਲਿਆਣੀ। ਉਹ ਕੱਪ ਜਿਹਾ ਮੈਂ ਡਿਸਪੋਜ਼ਲ ਰੱਖੇ ਹੋ ਸੀਗੇ ਇਹਦੇ ਲਈ ਲਿਆਣੇ, ਉਹ ਇਹਨੂੰ ਪਾ ਕੇ ਇੱਦਾਂ ਜੇ ਇਹਨੇ ਦੋ ਕੱਪ ਪੀਣੇ ਦੋ ਭਰ ਦੇਣੇ, ਜੇ ਇੱਕ ਕਹਿਣਾ ਤੇ ਇਹਨੇ ਇੱਕ ਭਰ ਦੇਣਾ। ਤੇ
ਹੂੰ।
ਇਹਨਾਂ ਦੀ ਜਿੱਥੇ ਆਪਾਂ ਖੜੇ ਸੀ ਨਾ, ਇਹ ਆਪੋਜ਼ਿਟ ਵਰਕਸ਼ਾਪ ਹੈ ਨਾ ਇਹ
ਫਿਰ
ਉੱਥੇ ਵਰਕਸ਼ਾਪ ਆ।
ਹਾਂਜੀ,
ਰੂਟਾਵੇਟਰ ਤੇ ਆਹ ਤਵੀਆਂ, ਬਹੁਤ ਮਤਲਬ ਇਹਨਾਂ ਦਾ ਕੰਮ ਵਧੀਆ ਹੈ।
ਠੀਕ।
ਦੋ ਹੀ ਭਰਾ ਆ।
ਕੀ ਨਾਮ ਵੀਰੇ ਤੇਰਾ?
ਮੇਰਾ ਨਾਮ ਅਮਰਵੀਰ ਸਿੰਘ।
ਅਮਰਵੀਰ। ਬਹੁਤ ਪਹਿਲਾਂ ਤਾਂ ਯਾਰ ਐਪਰੀਸ਼ੀਏਟ ਕਰਨ ਵਾਲੀ ਗੱਲ।
ਅਮਰਵੀਰ ਮਿੰਟੂ, ਮਿੰਟੂ ਕਹਿੰਦੇ ਕੱਚਾ
ਪਤਾ ਜੀ ਆ ਦੁਕਾਨ ਤੇ।
ਨਹੀਂ, ਕੱਚਾ ਪੈਂਟੂ ਹੈ।
ਪੈਂਟੂ।
ਪੈਂਟੂ।
ਤੇ ਦੂਜੇ ਭਰਾ ਦਾ ਨਾਮ ਮਿੰਟੂ।
ਪੈਂਟੂ। ਓਕੇ, ਦੇਖੋ ਬਹੁਤ ਚੰਗੀ ਸੋਚ ਹੈ ਛੋਟੇ ਭਰਾ, ਬਹੁਤ ਘੱਟ ਲੋਕ ਇਸ ਤਰ੍ਹਾਂ ਦੇ ਧਿਆਨ ਦਿੰਦੇ ਨੇ, ਬਾਕੀ ਦੇ ਵੀ ਦਿੰਦੇ ਨੇ, ਪਰ ਇੰਨਾ ਲੰਬਾ ਟਾਈਮ, ਮੰਨ ਲਓ ਇੱਕ ਸਾਲ ਪ੍ਰਸ਼ਾਦਾ ਲਿਆ ਕੇ
ਮੈਂ ਤੈਨੂੰ ਬਹੁਤ ਮੇਰਾ ਤਾਂ ਕਈ ਵੇਲੇ ਨਾ
ਬਿਲਕੁਲ ਜੀ ਬਿਲਕੁਲ।
ਦੇਣਾ ਘਰੋਂ ਬਿਨਾਂ ਗਾ ਹਨਾ, ਠੰਡ ਗਰਮੀ ਮੀਂਹ।
ਚੱਕਰ ਮੈਨੂੰ ਪ੍ਰਸ਼ਾਦੇ ਦਾ ਨਹੀਂ ਇੰਨਾ ਜਾਣੀ ਸੀਗਾ, ਮੈਨੂੰ ਸਵੇਰ ਨੂੰ ਨਾ ਲੱਭਣਾ ਬਹੁਤ ਪੈਂਦਾ ਸੀ। ਕਈ ਵੇਲੇ ਮੈਂ ਕੰਮ ਛੱਡ ਕੇ ਆਉਣਾ, ਫੇਰ ਦਿਨ ਮੰਨਣ ਨਹੀਂ ਲੱਭਣਾ ਨਹੀਂ, ਕਈ ਵੇਲੇ ਮੈਂ ਇੱਥੋਂ ਲੱਭ ਜਾਣਾ, ਫੇਰ ਮੈਂ ਆਪਣੀ ਵਰਕਸ਼ਾਪ ਤੇ ਕੰਮ ਲੱਗ ਜਾਣਾ, ਫੇਰ ਦਿਮਾਗ ਦੇ ਵਿੱਚ ਆਉਣਾ ਨਹੀਂ ਯਾਰ ਇਹ ਯਾਰ ਮੇਰੇ ਕਰਕੇ ਮੇਰੀ ਆਸ ਤੇ ਬੈਠਾ ਹੋਣਾ, ਮੈਂ ਫੇਰ ਆਉਣਾ, ਫੇਰ ਸਦਾਈਆਂ ਵਾਂਗੂ ਲੱਭੀ ਜਾਣਾ, ਕਦੀ ਇੱਧਰ ਕਮਾਦੀ ਫਰੋਲਣੀ, ਕਦੀ ਉਹ ਪਰੇ ਕਮਾਦੀ ਉੱਧਰ ਫਰੋਲ ਕੇ ਆਉਣਾ, ਕਦੀ ਜਾਣੀ ਘਾਹ ਦੇ ਵਿੱਚ ਸਾਰੇ ਪਾਸੇ ਲੱਭ ਲੁੱਭ ਕੇ ਫਿਰ ਜਾਣੀ ਤੋਂ
ਪ੍ਰਸ਼ਾਦਾ ਨਾਲੇ ਲਈ ਫਿਰਨਾ।
ਅੱਛਾ, ਕਮਾਦ ਦੇ ਵਿੱਚ ਵੀ ਵੜ ਜਾਂਦਾ ਏ।
ਲੱਭਣਾ। ਕਮਾਦੀ ਹਾਂਜੀ ਇੱਥੇ ਕਮਾਦੀ ਸੀਗੀ ਆ ਪਿਛਲੇ ਪਾਸੇ, ਉਹ ਗੱਭੇ ਜਾ ਕੇ ਬਹਿ ਜਾਂਦਾ ਸੀਗਾ।
ਹੁਣ ਵੱਡੀ ਉਹ ਹੁਣੇ ਵੱਡੀ ਉਹ ਥੋੜੇ ਦਿਨ ਹੁਣ ਕਮਾਦੀ ਵੱਢੀ ਆ ਜੀ, ਹੁਣ ਉੱਥੇ ਬਣਾ ਲਿਆ ਜਿਹੜਾ।
ਹੁਣੇ ਥੋੜੇ ਕੁ ਦਿਨ ਪਹਿਲਾਂ ਵੱਢ, ਪਹਿਲਾਂ ਨਾ ਇਹਦਾ ਘਾਹ ਸੁੱਕ ਗਿਆ ਸੀਗਾ ਨਾ ਉੱਧਰ ਵਾਲਾ ਵੀ ਜਿੱਥੇ ਆਪਾਂ ਖੜੇ ਸੀਗੇ, ਉਹ ਤਾਂ ਜਾਣੀ ਪੱਧਰੇ ਪਿਆ ਦਿਸ ਪਾਉਂਦਾ ਹੁੰਦਾ ਸੀਗਾ, ਸਾਰਾ ਸਿਆਲ ਉੱਥੇ ਹੀ ਕੱਢਿਆ ਨਹੀਂ।
ਹਾਂ,
ਮੈਂ ਇਹਨੂੰ ਕਿਹਾ ਵੀ ਮੈਂ ਕਿਹਾ ਆ ਜਾ ਉੱਧਰ ਆ ਜਾ, ਜਾਂ ਮੈਂ ਕਿਹਾ ਜਾਣੀ ਫਿਰ ਮੰਨਿਆ ਨਹੀਂ। ਮੈਂ ਕਿਹਾ ਗਲੀ ਮੀਂਹ ਮੂੰਹ ਦੇ ਵਿੱਚ ਇੱਥੇ ਹਸਪਤਾਲ ਸੌਂ ਜਿਆ ਕਰ, ਮੈਂ ਕਿਹਾ ਡਾਕਟਰ ਨੂੰ ਕਹਿਣਾ, ਉਹਨਾਂ ਨੇ ਕਿਹੜਾ ਤੈਨੂੰ ਕੁਛ ਕਹਿਣਾ ਆ। ਕਹਿੰਦਾ ਮੈਂ ਇੱਧਰ ਦੀ ਸੌਂਦਾ, ਤੇ ਕਹਿੰਦਾ ਮੈਂ ਆਹ ਰਾਹ ਤੋਂ ਨਿਕਲ ਜਾਂਦਾ ਹੁੰਦਾ, ਵੀ ਜਿੰਦਾ ਲਾ ਜਾਂਦੇ ਨਾ। ਮੈਂ
ਹੈਲੋ,
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਛੋਟੇ ਵੀਰੇ, ਕਾਲੀ ਦਾ ਮੁੰਡਾ ਬੋਲਦਾ ਤੂੰ?
ਇਹ ਮੈਂ ਬੋਲਣ ਡਿਆ ਜੋ, ਹਾਂਜੀ ਹਾਂਜੀ, ਕਾਲੀ ਚਾਚੇ ਦਾ ਮੈਂ ਉਹਦੇ ਭਰਾ ਦਾ ਮੁੰਡਾ ਬੋਲਣ ਡਿਆ। ਹਾਂਜੀ।
ਅੱਛਾ ਭਤੀਜਾ, ਤੇਰੇ ਡੈਡੀ ਦਾ ਕੀ ਨਾਮ ਆ?
ਮੇਰੇ ਡੈਡੀ ਦਾ ਨਾਂ ਹੈਗਾ ਜੋ ਬਾਦਲ ਬਲਦੇਵ ਸਿੰਘ।
ਬਲਦੇਵ ਸਿੰਘ, ਬਾਦਲ ਕਹਿੰਦੇ ਉਹਨੂੰ ਹੈ।
ਹਾਂਜੀ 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 ਹਾਂਜੀ।
ਤੇ ਕਿੰਨੇ ਭੈਣ ਭਰਾ ਵਾ ਤੇਰੇ ਡੈਡੀ ਹੁਣੀ?
ਮੇਰੇ ਡੈਡੀ ਹੁਣੀ ਕਾਹਦੀ ਗੱਲੋਂ ਪੁੱਛਣ ਦੇ ਸਰ?
ਉਹ ਪੁੱਤ ਤੁਹਾਡਾ ਨਾ ਚਾਚਾ ਨਹੀਂ ਇੱਕ ਘਰੋਂ ਗਿਆ ਹੋਇਆ, ਉਹਦੇ ਬਾਬਤ ਪੁੱਛਦੇ ਆ ਪੁੱਤ,
ਹਾਂਜੀ ਹਾਂਜੀ ਹਾਂਜੀ, ਗਿਆ ਗਿਆ ਘਰੋਂ ਸਾਡੇ।
ਉਹਦਾ ਕੀ ਨਾਮ ਆ?
ਹੈਲੋ।
ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ। ਇਹ ਨਾ ਵੀਰਾ ਇੱਥੇ ਮਿਲਿਆ ਸਾਨੂੰ, ਭਿੰਦਰ ਹੈ ਇਹਦਾ ਨਾਂ।
ਭਿੰਦਰ?
ਹਾਂ ਭੁਪਿੰਦਰ, ਤੁਹਾਡੇ ਹੈਗਾ ਕੋਈ ਭਰਾ ਜਾਂ ਬਲਜਿੰਦਰ?
ਨਹੀਂ ਜੀ, ਭੁਪਿੰਦਰ ਨਹੀਂ ਆ, ਬਲਵਿੰਦਰ ਆ।
ਜਾਂ ਬਲਜਿੰਦਰ ਹੋਊਗਾ। ਹਾਂ,
ਹਾਂਜੀ, ਬਲਵਿੰਦਰ, ਬਲਜਿੰਦਰ ਨਹੀਂ।
ਤੇ ਕਿੰਨੇ ਭੈਣ? ਬਲਵਿੰਦਰ। ਕਿੰਨੇ ਭੈਣ ਭਰਾ ਨੇ ਜੀ ਇਹ?
ਤੇ ਇਹਨਾਂ ਦੇ ਚਾਰ ਭੈਣਾਂ ਆ ਤੇ ਪੰਜ ਭਰਾ ਨੇ।
ਚਾਰ ਭੈਣਾਂ ਤੇ ਪੰਜ ਭਰਾ ਨੇ, ਨੌ ਭੈਣ ਭਰਾ ਨੇ।
ਹਾਂਜੀ।
ਇਹ ਕਿੰਨੇ ਕੁ ਟਾਈਮ ਦਾ ਘਰੋਂ ਨਿਕਲਿਆ ਹੋਇਆ ਭੈਣੇ?
ਉਹ ਕਿੰਨਾ ਕੁ ਟਾਈਮ ਹੋ ਗਿਆ ਗਿਆ ਨੂੰ ਭਲਾ? 2-3 ਸਾਲ ਹੋ ਗਏ ਨਾ। 3, 3.5 ਸਾਲ ਹੋ ਗਏ ਨੇ।
ਤੇ ਵਿਆਹਿਆ ਨਹੀਂ ਹੋਇਆ ਜੀ ਇਹ?
ਨਹੀਂ।
ਅੱਛਾ ਜੀ, ਇਹ ਕੀ ਦਿੱਕਤ ਕੀ ਹੈ? ਮੈਂਟਲੀ ਪ੍ਰੋਬਲਮ ਹੈ ਵੀਰ ਭੈਣੇ ਨੂੰ? ਗੱਲ ਇਦਾਂ ਵਾ ਛੋਟੇ ਵੀਰੇ, ਅਸੀਂ ਨਾ ਮਨੁੱਖਤਾ ਦੀ ਸੇਵਾ ਤੋਂ ਆਏ ਆ, NGO ਤੋਂ।
ਹਾਂਜੀ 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 ਸਰ।
ਅਸੀਂ ਜਿਹੜੇ ਇਦਾਂ ਦੇ ਬੰਦੇ ਹੁੰਦੇ ਆ, ਝਾੜੀਆਂ ਝੂੜੀਆਂ 'ਚ ਰਹਿੰਦਾ ਵੀਰਾ ਇੱਥੇ ਜੰਗਲਾਂ 'ਚ ਬੜੀ ਮਾੜੀ ਹਾਲਤ 'ਚ, ਇਹਦੀ ਮਦਦ ਵਾਸਤੇ ਅਸੀਂ ਪਹੁੰਚੇ ਸੀ ਇੱਥੇ।
ਹਾਂਜੀ ਹਾਂਜੀ
ਤੇ ਇੱਥੇ ਆਇਆਂ ਨੂੰ ਸਾਨੂੰ ਪਤਾ ਲੱਗਿਆ ਵੀ ਇਹਦੇ ਪਰਿਵਾਰ ਗੁਮਟਾਲੇ ਰਹਿੰਦਾ ਵਾ। ਤੁਸੀਂ ਗੁਮਟਾਲੇ ਤੋਂ ਬੋਲਦੇ ਹੋ?
ਹਾਂਜੀ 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 ਹਾਂਜੀ, ਗੁਮਟਾਲੇ ਤੋਂ ਬੋਲਦੇ ਜੀ।
ਹਾਂ, ਤਾਂ ਫਿਰ ਅਸੀਂ ਤਾਂ ਤੁਹਾਡਾ ਨੰਬਰ ਲੈ ਕੇ ਤੇ ਤੇਰਾ ਡੈਡੀ ਨੰਬਰ ਦੇ ਕੇ ਗਿਆ ਸੀ ਇੱਥੇ ਦੁਕਾਨ ਵਾਲੇ ਨੂੰ, ਉਹਦੇ ਤੋਂ ਲੈ ਕੇ ਗੱਲ ਕੀਤੀ ਅਸੀਂ।
ਹਾਂਜੀ ਹਾਂਜੀ ਹਾਂਜੀ
ਉਸ ਕਰਕੇ ਅਸੀਂ ਤੁਹਾਨੂੰ ਫੋਨ ਕਰਕੇ ਪੁੱਛਣ ਲੱਗੇ ਆ, ਜਾਣਕਾਰੀ ਸਾਂਝੀ ਕਰਨ ਲੱਗੇ ਆ ਵੀ ਵਾਕਈ ਇਹ ਤੁਹਾਡਾ ਹੀ ਆ ਵੀਰ, ਇਹ ਕੋਈ ਘਬਰਾਉਣ ਵਾਲੀ ਗੱਲ ਨਹੀਂ, ਕੋਈ ਅਸੀਂ ਤੁਹਾਤੋਂ ਗਲਤ ਗੱਲ ਨਹੀਂ ਪੁੱਛ ਰਹੇ, ਨਾ ਹੀ ਅਸੀਂ ਕੋਈ ਗਲਤ ਕੰਮ ਕਰਨਾ। ਇਹਨੂੰ ਲੈਣ ਆਏ ਆ, ਇਹਦੀ ਸੇਵਾ ਕਰਾਂਗੇ, ਇਹ ਠੀਕ ਹੋ ਜਾਊਗਾ।
ਮੈਂ ਫੋਨ
ਹਾਂ ਵੀ ਹਾਂ,
ਟੋਪੀ ਲਾ ਦੇ ਮੜ ਜੀ,
ਹਾਂ,
ਨਵਾਂ ਲਿਆ ਜੀ।
ਕਿਵੇਂ ਆ ਕਾਕਾ?
ਟੋਪੀ ਲਾ ਦੇ ਮੜ ਜੀ।
ਸਰ ਜੀ, ਇਹ ਨਹੀਂ ਹੈਗੇ ਸਾਡੇ ਚਾਚਾ ਜੀ।
ਓਏ ਆਹ ਦੇ ਬੈਠੇ ਤੇਰੇ ਚਾਚਾ ਜੀ।
ਹਾਂਜੀ ਹਾਂਜੀ, ਇਹੋ ਹੀ ਇਹੋ ਹੀ ਇਹੋ ਹੀ ਆ, ਇਹੋ ਹੀ ਆ।
ਇਹ ਕੌਣ ਆ ਬਈ?
ਇਹ ਮੇਰੇ ਭਰਾ ਦਾ ਮੁੰਡਾ ਜੀ।
ਭਰਾ ਦਾ ਮੁੰਡਾ।
ਹਾਂਜੀ।
ਇਹ ਕਿਹਾ ਇਹ ਭਰਾ ਦਾ ਹੁੰਦਾ ਹੀ ਆ। ਹਾਂਜੀ ਹਾਂਜੀ, ਇਹੋ ਹੀ ਆ।
ਇਹ ਵੀਰੇ ਇੱਥੇ ਜੰਗਲ ਦੇ ਵਿੱਚ ਰਹਿੰਦਾ ਬਹੁਤ ਮਾੜੀ ਹਾਲਤ 'ਚ।
ਗੱਲ ਕਰ ਲੈ।
ਹਾਂਜੀ ਹਾਂਜੀ ਹਾਂਜੀ, ਇਹੋ ਹੀ ਨੇ।
ਤੇ ਘਰੇ ਕੌਣ ਆ ਤੇਰੇ ਹੁਣ ਇੱਥੇ?
ਤੇ ਤੁਸੀਂ ਹਾਂਜੀ ਹਾਂਜੀ।
ਤੇਰੀ ਦਾਦੀ ਹੈਗੀ ਆ ਜਾਂ ਤੇਰਾ ਕੋਈ ਹੋਰ?
ਇਹੋ ਹੀ ਵਿਖਾਏ, ਮੈਂ ਕਿਹਾ ਇਹ ਨਹੀਂ ਹੋਣੇ ਲੱਗਦਾ, ਇਹੋ ਹੀ ਆ। ਹਾਂਜੀ।
ਹਾਂਜੀ ਮਾਤਾ ਜੀ, ਅਸੀਂ ਨਾ ਇਹਨੂੰ ਲੈਣ ਆਏ ਸੀਗੇ ਇਹਦੀ ਸੇਵਾ ਕਰਨ ਵਾਸਤੇ, ਇਹ ਠੀਕ ਹੋ ਜਾਊਗਾ। ਇੱਥੇ ਇਹ ਸ਼ਮਸ਼ਾਨ ਘਾਟ 'ਚ, ਜੰਗਲ 'ਚ, ਕਮਾਦਾਂ ਦੇ ਵਿੱਚ ਸੌਂਦਾ, ਕੋਈ ਸੱਪ ਸਲੁੰਡੀ ਲੜ ਗਿਆ ਇਹਦੇ, ਮਰ ਜੂ ਇਹ ਇੱਥੇ।
ਠੀਕ ਹੈ ਜੀ।
ਤੇ
ਇਹ ਬੀਬੀ ਜੀ ਨੇ, ਸਾਡੀ ਦਾਦੀ ਜੀ ਨੇ।
ਡੈਡੀ
ਇਹਦੀ ਸੇਵਾ ਵਾਸਤੇ ਇਹਨੂੰ ਲੈਣ ਆਏ ਆ। ਬੀਬੀ ਨੂੰ ਮੱਥਾ ਟੇਕ, ਮੱਥਾ ਟੇਕ ਦੇ ਮੱਥਾ
ਗੱਲ ਕਰਾਂ ਮੈਂ?
ਕਰ, ਬੋਲ। ਹਾਂ
ਹਾਂ ਬੀਬੀਏ।
ਸੁਣਿਆ ਤੂੰ ਪੜਦਾ।
ਹਾਂ ਦੱਸ। ਹੋਰ ਹਾਂਜੀ, ਤੁਸੀਂ ਭਾਜੀ ਲੋਕੇਸ਼ਨ ਸੈਂਡ ਕਰ ਦਿਓ ਜਿੱਥੇ ਵੀ ਲੈ ਕੇ ਜਾਓਗੇ।
ਪਹਿਲਾਂ ਇਹਦੀ ਗੱਲ ਕਰਾ ਦਿਓ ਬੀਬੀ ਨਾਲ ਜੀ।
ਬੀਬੀ ਦੇ ਰੋਲ
ਹਾਂ ਬੀਬੀ ਹੋਊਗੀ।
ਰੋਣ ਲੱਗ ਗਈ।
ਤੂੰ ਕਹਿ, ਤੂੰ ਕਹਿ ਰੋ ਨਾ, ਕਹਿ ਬੀਬੀ ਨੂੰ ਕਹਿ।
ਕਹਿ ਮੈਂ ਠੀਕ ਹੋ ਜਾਣਾ ਬੀਬੀ, ਮੈਂ ਆਉਂਗਾ ਤੇਰੇ ਕੋਲੇ।
ਮੈਂ ਠੀਕ ਆ, ਮੈਂ ਆਉਂਗਾ ਤੇਰੇ ਕੋਲ।
ਕਹਿ ਮੈਂ ਠੀਕ ਹੋ ਕੇ ਆਉਂਗਾ, ਕਹਿ ਦੇ। ਕਹਿ ਮਾਂ ਮੈਂ ਠੀਕ ਹੋ ਕੇ ਆਉਂਗਾ।
ਹਾਂ, ਮੈਂ ਠੀਕ ਹੋ ਗਿਆ ਆਉਂਗਾ।
ਹਾਂ, ਕਹਿ ਕੁੜੀ ਲੱਭੋ, ਮੈਂ ਵਿਆਹ ਕਰਾਉਣਾ ਆ ਕੇ।
ਕੁੜੀ ਲੱਭੋ, ਮੈਂ ਵਿਆਹ ਕਰਾਉਣਾ ਆਣ ਕੇ।
ਹਾਂ,
ਕਰ ਦਿਓ ਵਿਆਹ ਕੇ।
ਉਹ
ਪਾਪੇ ਨਾਲ ਵੀ ਕਰਨੀ ਹੈ?
ਪਾਪਾ
ਪਾਪੇ ਨਾਲ ਵੀ ਕਰ ਲਾ।
ਕੀ?
ਚਾਚੇ ਨਾਲ ਗੱਲ ਕਰ, ਆਵੇ ਵੀਡੀਓ ਕਾਲ ਕਰਦੇ ਆ।
ਕਰ ਲਾ ਪਾਪੇ ਨਾਲ ਵੀ ਗੱਲ।
ਪਤਾ ਨਹੀਂ ਕਿੰਨੇ ਸਾਲਾਂ ਬਾਅਦ ਦੇਖ ਰਿਹਾ ਤੈਨੂੰ।
ਭਾਪੇ ਨਾਲ ਨੀ ਗੱਲ ਕਰਦਾ।
ਹਾਂ, ਕਰ ਫਿਰ ਗੱਲ ਭਾਪੇ ਨਾਲ ਵੀ।
ਆਪਾਂ
ਪਤਾ ਨਹੀਂ ਇਹਦਾ ਇੱਕ ਭਾਈ ਲੱਗਦਾ ਹੁੰਦਾ, ਇੱਕ ਭਰਾ ਇਹਦਾ ਆ ਜਾਂਦਾ ਆ ਥੋੜਾ।
ਗਾਜੀ ਕੀ ਹਾਲ
ਠੀਕ ਆ।
ਗਾਜੀ?
ਹਾਂ
ਉਹ ਗਾਜੀ
ਹਾਂ।
ਤੂੰ ਘਰ ਛੱਡੀ ਫਿਰਦਾ ਯਾਰ ਕਾਜੀ ਇੰਨੇ ਟਾਈਮ ਤੋਂ ਹੈ।
ਦੇ ਕੀ?
SEWA society ਵਾਲੇ ਕਹਿੰਦੇ ਸੀ ਲੈ ਕੇ ਦੇਣੀ।
ਹੈ
ਮੈਂ ਆਇਆ ਜਿੱਥੇ ਮਰਜ਼ੀ ਆਇਆ।
ਯਾਰ,
ਕਹਿੰਦੇ ਜਦੋਂ ਮਰਜ਼ੀ ਆ ਜਾ।
ਚੰਗਾ ਮੈਂ ਤੇਰੇ ਕੋ ਕਹਿ ਦੇਣਾ ਤੇ ਖਾਣ ਲਈ ਕੀ ਲਾਵਾਂ?
ਲੈ ਵੀ ਕੇਲੇ ਲੈ ਵੀ।
ਹੈਂ? ਚੰਗਾ ਚੰਗਾ ਜੀ, ਆਓ ਜੀ।
ਹਾਂਜੀ ਬਾਪੂ, ਹੈਲੋ।
ਹੈਲੋ।
ਆ ਬਾਪੂ ਜੀ, ਇਹ ਬਾਪੂ ਜੀ ਸੀ, ਇਹਦੇ ਦਾਦਾ ਜੀ, ਤੁਹਾਡੇ ਦਾਦਾ ਜੀ ਸੀ?
ਸਰਦਾਰ ਸਾਹਿਬ ਤੁਹਾਡਾ। ਹਾਂਜੀ ਹਾਂਜੀ, ਦਾਦਾ ਜੀ।
ਦੁਬਾਰਾ ਗੱਲ ਕਰਾ ਦਾਦਾ ਜੀ ਨਾਲ।
ਦੁਬਾਰਾ ਗੱਲ ਕਰੋ ਬਾਬਾ ਜੀ।
ਆ ਗੱਲ ਕਰੀਏ ਉਹਨਾਂ ਨਾਲ, ਇਹਨਾਂ ਨਾਲ।
ਹਾਂ ਬਾਪੂ।
ਆ ਗਏ ਹੁਣ ਘਰ ਦੇ ਜਿੱਦਾਂ।
ਪਹਿਲਾਂ ਕੱਲਾ ਨਿਆਣਾ ਹੀ ਬੋਲਦਾ ਸੀ।
ਇਹ ਉਹਨੂੰ ਲੈ ਕੇ ਜਾਣਗੇ।
ਉਹ ਦੋ ਤਿੰਨ ਵਾਰੀ ਤਾਂ ਮੈਂ ਫੋਨ ਹੀ ਕੱਟ ਦਿੱਤਾ।
ਜਾਂਦੇ ਆ।
ਇਹ ਜਿਹੜੇ ਫ੍ਰੀ ਸੇਵਾ ਵਾਲੇ ਹੁੰਦੇ ਨਾ, ਜਿਹੜੇ ਫ੍ਰੀ ਸੇਵਾ ਵਾਲੇ ਹੁੰਦੇ ਆ।
ਹਾਂ।
ਫ੍ਰੀ ਸੇਵਾ ਕਰਦੇ, ਰੋਟੀ ਪਾਣੀ ਦਿੰਦੇ ਉੱਥੇ।
ਅੱਛਾ।
ਇਹ ਸਹੀ ਹੋ ਜੂ, ਦਵਾਈ ਬੂਟੀ ਦੇਣਗੇ।
ਚੰਗਾ ਸਾਹਿਬ ਜੀ।
ਲੈ ਜਾਈਏ ਬਾਪੂ ਇਹਨੂੰ।
ਉਹਦਾ ਗਾਲਾਂ ਵੀ ਬੀਬੀ ਨਾਲ ਕਰਾ
ਉੱਚਾ ਸੁਣਦਾ ਲੱਗਦਾ ਬਾਪੂ।
ਬਾਪੂ ਨੂੰ ਸੁਣਦਾ ਨਹੀਂ ਵਿਚਾਰੇ ਨੂੰ।
ਉਹਨਾਂ ਨੂੰ ਸੁਣਦਾ ਨਹੀਂ ਉਹਨਾਂ ਨੂੰ।
ਕੋਈ ਨਾ ਕੋਈ ਨਾ ਪੁੱਤ, ਕੋਈ ਨਾ, ਬਸ ਠੀਕ ਆ, ਅਸੀਂ ਇਹਨੂੰ ਲੈ ਕੇ ਚੱਲੇ ਆ ਪੁੱਤ। ਆਪਦੇ ਡੈਡੀ ਨੂੰ ਵੀ ਦੱਸਿਓ, ਅਸੀਂ ਤੁਹਾਨੂੰ ਐਡਰੈਸ ਵੀ ਭੇਜ ਦਿੰਨੇ ਆ ਸਾਡਾ ਉੱਥੋਂ ਦਾ ਜਿਹੜਾ ਹੈਗਾ ਵਾ ਜਿੱਥੇ ਲੈ ਕੇ ਚੱਲੇ ਆ। ਇਹਨੂੰ ਆ ਕੇ ਮਿਲ ਕੇ ਜਾਓ ਇੱਕ ਅੱਧੇ ਦਿਨ ਤੱਕ, ਠੀਕ ਆ?
ਹਾਂਜੀ ਹਾਂਜੀ।
ਹਾਂਜੀ, ਇੱਥੇ ਆਪਣੀ ਲੋਕੇਸ਼ਨ ਸੈਂਡ ਕਰ ਦਿਓ WhatsApp।
ਕੋਈ ਨਾ ਪੁੱਤ, ਕਰ ਦਾਂਗੇ, ਕਰ ਦਾਂਗੇ, ਠੀਕ ਆ, ਓਕੇ ਓਕੇ, ਸਤਿ ਸ਼੍ਰੀ ਅਕਾਲ। ਹਾਂ ਲੈ ਵੀਰੇ, ਹੁਣ ਨਹੀਂ ਲਾਈ, ਹੁਣ ਨਾ ਲਾਈ ਹਜੇ।
ਨਾ ਪੀ, ਨਾ ਪੀ, ਆ ਫੜਾ ਦੇ ਲਾਈਟਰ ਜਿਹਾ।
ਆ ਦੇ ਦੇ ਲਾਈਟਰ ਇਹਨੂੰ, ਦੇ ਦੇ ਮੁੰਡੇ ਨੂੰ।
ਫੇਰ ਦੇ ਦਾਂਗੇ ਤੈਨੂੰ, ਨਾਲ ਹੀ ਆ ਅਸੀਂ।
ਬਸ ਜਿਹੜੀ ਪੀਤੀ ਆਖਰੀ ਹੋਈ ਸੀ ਉਹ। ਹੁਣ ਤਾਂ ਤੂੰ ਉੱਥੇ ਜਾ ਕੇ ਪੱਗ ਬੰਨ ਲੈਣੀ ਹੈ, ਸਰਦਾਰ ਬਣ ਜਾਣਾ ਭਿੰਦਰ ਸਿੰਘ ਹੈ। ਭਿੰਦਰਾ, ਆ ਜਿਹੜੀ ਤੂੰ ਪੀਤੀ ਹੈ ਨਾ, ਬਸ ਇਹ ਆਖਰੀ ਹੋਈ ਆ ਉਹ ਵੀ। ਬਸ ਸ਼ਾਇਦ ਉਹਦੇ ਕਰਮਾਂ 'ਚ ਸੀਗਾ ਤੇਰੇ ਅੰਦਰ ਜਾਣਾ।
ਮੈਂ ਵੀ ਪਿੰਡ ਨੂੰ ਚੱਲਿਆ।
ਵੀਰੇ, ਪੂਰਾ ਨਾਂ ਕੀ ਦੱਸਿਆ ਤੁਸੀਂ ਆਪਣਾ?
ਅਮਰਵੀਰ ਸਿੰਘ।
ਅਮਰਵੀਰ। ਤੁਹਾਡਾ ਨਾਂ ਹੈਗਾ ਸੁਖਵਿੰਦਰ?
ਸੁਖਵਿੰਦਰ ਸਿੰਘ।
ਆਜੋ ਵੀਰੇ, ਇੱਥੇ ਆਜੋ ਨਾਲ।
ਪਿੰਡ ਨੂੰ ਚੱਲਿਆ ਮੈਂ ਵੀ।
ਹਾਂ, ਅਸੀਂ ਵੀ ਪਿੰਡ ਨੂੰ ਚੱਲੇ ਆਂ, ਗੁਮਟਾਲੇ ਨੂੰ ਹੀ।
ਚਾਹ ਪੀਣੀ ਉੱਤੇ ਹੁਣ ਜਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਇੱਥੇ ਫਗਵਾੜੇ ਸ਼ਹਿਰ ਦੇ ਬਿਲਕੁਲ ਨੇੜੇ ਬਹਿਰਾਮ ਇਲਾਕਾ ਵਾ, ਜਲੰਧਰ ਜ਼ਿਲ੍ਹੇ ਦੇ ਵਿੱਚ ਪੈਂਦਾ, ਨਵਾਂ ਸ਼ਹਿਰ ਦੇ ਕੋਲ ਉੱਥੇ ਖੜੇ ਆ।
ਨਵਾਂ ਸ਼ਹਿਰ
ਉੱਥੇ ਇੱਕ ਆ ਵੀਰ ਬੈਠਾ ਤੁਸੀਂ ਦੇਖਦੇ ਹੋ, ਭੁਪਿੰਦਰ ਸਿੰਘ ਇਹਦਾ ਨਾਮ ਆ ਬਾਈ ਦਾ, ਗੁਮਟਾਲੇ ਦਾ, ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ ਵਾ। ਪੰਜ ਭਰਾ ਵਾ ਇਹਦੇ, ਚਾਰ ਭੈਣਾਂ, ਪਰ ਪਿਛਲੇ 3 ਸਾਲਾਂ ਤੋਂ ਇੱਥੇ ਬੀਆਬਾਨ ਜੰਗਲ ਉਜਾੜ ਦੇ ਵਿੱਚ ਹੀ ਰਹਿ ਰਿਹਾ। ਜਿਵੇਂ ਤੁਸੀਂ ਵੀਡੀਓ ਦੇਖੋ, ਜਿਹੜੀਆਂ ਵੀਡੀਓ ਸਾਨੂੰ ਇਹ ਵੀਰੇ ਅਮਰਵੀਰ ਵੱਲੋਂ ਭੇਜੀਆਂ ਗਈਆਂ, ਪਿਛਲੇ ਕਰੀਬ 1 ਸਾਲ ਤੋਂ ਇਹ ਵੀਰਾ ਇਹਨੂੰ ਰੋਟੀ ਪਾਣੀ ਛਕਾ ਰਿਹਾ ਵਾ।
ਤੇ ਅੱਜ ਇਹ ਵੀਰੇ ਦੀਆਂ ਵੀਡੀਓ ਦੇਖ ਕੇ ਸਾਡੇ ਵੀ ਮਨ ਦੇ ਵਿੱਚ ਆਇਆ ਵੀ ਯਾਰ, ਪਹਿਲਾਂ ਇੱਥੇ ਜੰਗਲ ਬੀਆਬਾਨ ਸੀ, ਬਿਲਕੁਲ ਸੁੱਕਿਆ ਹੋਇਆ ਘਾਹ ਸੀ। ਹੁਣ ਬਸੰਤ ਆ ਗਈ, ਪੱਤੇ ਹਰੇ ਹੋ ਗਏ, ਦਰਖਤ ਹਰੇ ਭਰੇ ਹੋ ਗਏ। ਤੇ ਇਹਦੀਆਂ ਵੀਰੇ ਦੀਆਂ ਵੀਡੀਓ ਲਗਾਤਾਰ ਸਾਨੂੰ ਆ ਰਹੀਆਂ ਵੀ ਇਹਨੂੰ ਆ ਕੇ ਲੈ ਕੇ ਜਾਓ। ਤੇ ਅਸੀਂ ਇਹਨੂੰ ਤੁਰਦਾ ਫਿਰਦਾ ਦੇਖਦੇ ਸੀ ਵੀ ਚਲੋ ਇਹ ਠੀਕ ਆ, ਤੁਰਿਆ ਫਿਰਦਾ, ਵੀ ਕੋਈ ਪ੍ਰੋਬਲਮ ਹੈ ਨਹੀਂ ਖਾਸ। ਜਿਹੜੇ ਬਹੁਤ ਕ੍ਰਿਟੀਕਲ ਕੇਸ ਨੇ, ਪਹਿਲਾਂ ਅਸੀਂ ਉਹਨਾਂ ਨੂੰ ਪ੍ਰੈਫਰੈਂਸ ਦਿੰਦੇ ਆ। ਪਰ ਅੱਜ ਵੀਰ ਅਮਰਵੀਰ ਦੀ ਸੇਵਾ ਨੂੰ ਦੇਖਦੇ ਹਾਂ ਅਸੀਂ ਵੀ ਅੱਜ ਸਾਡੇ ਵੀ ਮਨ 'ਚ ਪ੍ਰਮਾਤਮਾ ਨੇ ਬਸ ਕੇ ਇੱਧਰ ਨੂੰ ਸਾਡਾ ਮੂੰਹ ਕੀਤਾ। ਅਸੀਂ ਇੱਥੇ ਲੈਣ ਲਈ ਜਦੋਂ ਪਹੁੰਚੇ, ਰਸਤੇ 'ਚ ਸਾਨੂੰ ਵੀਰਾ ਸੁਖਵਿੰਦਰ ਸਿੰਘ, ਵੀਰਾ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਆ, ਇਹ ਵੀਰਾ ਮਿਲ ਗਿਆ, ਵੀਰੇ ਹੁਣੀ ਮਿਲ ਗਏ ਤੇ ਇਹਨਾਂ ਨੇ ਵੀ ਸਾਡਾ ਸਾਰਿਆਂ ਨੇ ਸਾਥ ਦਿੱਤਾ। ਇਹਨੂੰ ਲੱਭਣਾ ਬਹੁਤ ਔਖਾ ਸੀ ਕਿਉਂਕਿ ਇਹਦਾ ਪਤਾ ਨਹੀਂ, ਕਮਾਦ ਦੇ ਵਿੱਚ ਲੁੱਕ ਕੇ ਬਹਿ ਜਾਂਦਾ, ਕਿਉਂਕਿ ਇੱਕ ਸਾਊ ਸੁਭਾਅ ਦਾ ਬੰਦਾ ਵਾ, ਦੁਨੀਆ ਦੇ ਨਾਲ ਕੋਈ ਲਿੰਕ ਨਹੀਂ ਇਹਦਾ, ਕੋਈ ਸਬੰਧ ਨਹੀਂ, ਬਸ ਆਪਣੇ ਆਪ ਦੇ ਵਿੱਚ ਮਸਤ ਰਹਿਣਾ। ਤੇ ਅੱਗੇ ਵੀ ਅਸੀਂ ਅਕਸਰ ਗੱਲ ਕਰਦੇ ਹੁੰਦੇ ਆ, ਪੰਜਾਬ ਦੇ ਵਿੱਚ ਬਹੁਤ ਨੌਜਵਾਨ ਨੇ ਜਿਹੜੇ ਭੰਗ ਦੇ ਕਰਕੇ ਅੱਜ ਆਪਣਿਆਂ ਨਾਲੋਂ, ਆਪਣੇ ਰਿਸ਼ਤਿਆਂ ਨਾਲੋਂ, ਆਪਣੇ ਆਪ ਨਾਲੋਂ ਵੀ ਟੁੱਟ ਗਏ ਨੇ। ਤੇ ਇਹ ਵੀ ਵੀਰਾ ਉਸੇ ਬਿਮਾਰੀ ਦਾ ਸ਼ਿਕਾਰ ਆ, ਉਸੇ ਨਸ਼ੇ ਦਾ ਸ਼ਿਕਾਰ ਆ। ਤੇ ਭੰਗ ਤੁਸੀਂ ਦੇਖੋ ਆਲੇ ਦੁਆਲੇ ਆਮ ਹੀ ਖੜੀ ਆ ਸਾਡੇ ਪੰਜਾਬ ਦੇ ਵਿੱਚ। ਕੋਈ ਖਾਲੀ ਪਲਾਟ ਹੋਵੇ, ਕੋਈ ਸੜਕਾਂ ਦੇ ਕਿਨਾਰੇ, ਨਹਿਰਾਂ ਤੇ, ਸੂਏ ਕੱਸੀਆਂ ਤੇ, ਜਿੱਥੇ ਮਰਜ਼ੀ ਦੇਖ ਲਓ, ਭੰਗ ਹੀ ਭੰਗ ਖੜੀ ਆ। ਤੇ ਇਹ ਵੀਰਾ ਬਸ ਇੱਥੇ ਬੈਠਾ, ਉਹ ਭੰਗ ਪੀ ਜਾਂਦਾ ਜਾਂ ਖਾਈ ਜਾਂਦਾ ਕੱਚੀ ਹੋਈ ਤੇ ਇੱਥੇ ਹੀ ਰਹੀ ਜਾਂਦਾ। ਤੇ ਇਹ ਵੀਰਾ ਦੱਸਦਾ, ਤੁਸੀਂ ਗੱਲ ਵੀ ਸੁਣੀ ਹੈ ਵੀਰੇ ਦੀ, ਵੀ ਅੱਜ ਤੋਂ 1 ਸਾਲ ਪਹਿਲਾਂ ਇਹ ਘਾਹ 'ਚ ਪਿਆ ਦੇਖਿਆ ਇਹਨੇ। ਉਸ ਦਿਨ ਤੋਂ ਇਹ ਵੀਰ ਰੋਟੀ ਲਿਆ ਕੇ ਦੇਣ ਲੱਗ ਗਿਆ ਇਹਨੂੰ। ਇਹਨੇ ਘਰੋਂ ਆਪਦੀ ਵੀ ਰੋਟੀ ਲਿਆਉਣੀ ਪੈਕ ਕਰਾ ਕੇ, ਕਿਉਂਕਿ ਬਾਈ ਮਿਹਨਤ ਕਰਦਾ, ਕਿਰਤ ਕਮਾਈ ਕਰਦਾ, ਇੱਥੇ ਬਿਲਡਿੰਗ ਦਾ ਕੰਮ ਆ, ਦੁਕਾਨ ਆ ਇਹਨਾਂ ਦੀ, ਖੇਤੀਬਾੜੀ ਦੇ ਸੰਦ ਬਣਾਉਂਦੇ ਆ, ਤੇ ਨਾਲ ਇਹਦੀ ਰੋਟੀ ਲੈ ਆਉਣੀ। ਹੋਰ ਵੀ ਕਈ ਆਸ-ਪਾਸ ਦੇ ਲੋਕ ਨੇ ਜਿਹੜੇ ਭੁਪਿੰਦਰ ਨੂੰ ਕੋਈ ਰੋਟੀ ਦੇ ਦਿੰਦਾ, ਕੋਈ ਚਾਹ ਪਿਲਾ ਦਿੰਦਾ। ਪਰ ਸਾਡੇ ਆਸ-ਪਾਸ ਹੀ ਇਸ ਤਰ੍ਹਾਂ ਦੇ ਕਈ ਲੋਕ ਨਰਕ ਵਰਗਾ ਜੀਵਨ ਕੱਟਣ ਲਈ ਹਾਲਾਤਾਂ ਦੇ ਅੱਗੇ ਮਜਬੂਰ ਹੋਏ ਹੁੰਦੇ ਆ। ਪਰ ਕਈ ਵਾਰੀ ਅਸੀਂ ਇਹ ਵੀਰ ਵਾਂਗ, ਅਮਰਦੀਪ ਵਾਂਗ ਉਹਨੂੰ ਉਸ ਸਵੱਲੀ ਨਿਗਾਹ ਨਾਲ ਦੇਖ ਨਹੀਂ ਪਾਉਂਦੇ। ਅਸੀਂ ਅੱਗੇ ਹੋ ਕੇ ਉਹਦੀ ਬਾਂਹ ਨਹੀਂ ਫੜ ਪਾਉਂਦੇ। ਹੌਲੀ ਹੌਲੀ ਇਦਾਂ ਦੇ ਬੰਦੇ ਖਤਮ ਹੋ ਜਾਂਦੇ ਆ, ਮਰ ਜਾਂਦੇ ਆ, ਜਾਂ ਕਿਸੇ ਜਲਾਦ ਦੇ ਹੱਥ ਚੜ੍ਹ ਗਏ, ਉਹ 10-10, 20-20 ਸਾਲ ਗੋਹਾ ਚੱਕੀ ਜਾਂਦੇ ਆ, ਉੱਥੇ ਨਰਕ ਕੱਟੀ ਜਾਂਦੇ ਆ।
ਤੇ ਇਸੇ ਸਬੰਧ ਦੇ ਵਿੱਚ ਅੱਜ ਅਸੀਂ ਬਹਿਰਾਮ ਪਹੁੰਚੇ ਸੀਗੇ ਤੇ ਧੰਨਵਾਦ ਆ ਸਾਡੇ ਛੋਟੇ ਵੀਰ ਦਾ ਜਿਹਨੇ ਇਹ ਉਪਰਾਲਾ ਕੀਤਾ। ਬਾਕੀ ਸ਼ੁਕਰੀਆ ਇਹਨਾਂ ਵੀਰਾਂ ਦਾ, ਸਾਰਿਆਂ ਦਾ, ਸੁਖਵਿੰਦਰ ਵੀਰ ਹੁਣਾਂ ਦਾ, ਜਿਨ੍ਹਾਂ ਨੇ ਇੱਥੇ ਸਾਡੇ ਨਾਲ ਘੰਟੇ ਡੇਢ ਘੰਟੇ ਦੇ ਅਸੀਂ ਇੱਥੇ ਘੁੰਮ ਰਹੇ ਹਾਂ। ਪਹਿਲਾਂ ਵੀਰੇ ਨੂੰ ਲੱਭਿਆ, ਹੁਣ ਇਹਦੇ ਨਾਲ ਸਾਰੀ ਗੱਲਬਾਤ ਕੀਤੀ, ਹੁਣ ਅਸੀਂ ਇਹਦੇ ਘਰੇ ਵੀ ਗੱਲ ਕੀਤੀ ਆ। ਇੱਥੇ ਇੱਕ ਦੁਕਾਨ ਵਾਲੇ ਭਾਈ ਤੋਂ ਨੰਬਰ ਮਿਲ ਗਿਆ ਸੀ ਇਹਦੇ ਪਰਿਵਾਰ ਦਾ, ਉਹ ਵੀ ਦੱਸਦੇ ਆ ਵੀ ਇਹ ਸਾਡਾ ਪਰਿਵਾਰ ਦਾ ਮੈਂਬਰ ਹੈ। ਇਹਦੇ ਡੈਡੀ ਨਾਲ ਵੀ ਗੱਲ ਹੋਈ, ਮਾਂ ਨਾਲ ਵੀ, ਉਹ ਵੀ ਰੋਈ ਜਾਂਦੀ ਸੀ, ਕਹਿੰਦੀ ਘਰੇ ਨਹੀਂ ਵੜਦਾ, ਲੈ ਕੇ ਵੀ ਗਏ ਆ, ਦੱਸਦੇ ਆ ਇੱਕ ਵਾਰੀ ਉਹ ਫੇਰ ਉੱਥੋਂ ਭੱਜਿਆ ਆਉਂਦਾ, ਕਿਉਂਕਿ ਭੰਗ ਆ ਜਿਹੜੀ, ਨਸ਼ਾ ਵਾ ਜਿਹੜਾ ਭੰਗ ਦਾ, ਦਿਮਾਗ ਨੂੰ ਘੋਰੀ ਕਰ ਦਿੰਦਾ। ਦਿਮਾਗ ਇਦਾਂ ਦਾ ਹੋ ਜਾਂਦਾ ਵੀ ਬਸ ਆਪਣੇ ਆਪ ਦੇ ਵਿੱਚ ਹੀ ਬੰਦਾ ਗੁੰਮਸੁੰਮ ਰਹਿੰਦਾ, ਬਸ ਆਪਦੀਆਂ ਹੀ ਗੱਲਾਂ ਕਰੀ ਜਾਂਦਾ, ਆਪਦੀ ਹੀ ਦੁਨੀਆ ਵਸਾ ਲੈਂਦਾ ਤੇ ਉਹਨੂੰ ਫਿਰ ਕੋਈ ਚੰਗਾ ਨਹੀਂ ਲੱਗਦਾ ਹੋਰ। ਤੇ ਇਹ ਵੀ ਵੀਰ ਉਸੇ ਘੜੀ ਦੇ ਵਿੱਚ ਹੀ ਆਪਣਾ ਜੀਵਨ ਬਤੀਤ ਕਰ ਰਿਹਾ ਸੀ। ਤੇ ਅੱਜ ਅਸੀਂ ਭੁਪਿੰਦਰ ਨੂੰ ਆਪਣੇ ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਸੁਪਨਿਆਂ ਦੇ ਘਰ ਵਿੱਚ ਲੈ ਕੇ ਜਾ ਰਹੇ ਹਾਂ। ਅਰਦਾਸ ਕਰਿਓ ਇਹ ਵੀਰ ਵੀ ਆਪਣੇ ਦੂਜੇ ਚਾਰ ਭਰਾਵਾਂ ਤੇ ਚਾਰ ਭੈਣਾਂ ਵਾਂਗ ਆਪਣਾ ਘਰ ਵਸਾ ਸਕੇ, ਆਪਣਾ ਪਰਿਵਾਰ ਵਸਾ ਸਕੇ, ਆਪਣੇ ਮਾਂ ਪਿਓ ਦੀਆਂ ਉਹ ਸਾਰੀਆਂ ਆਸਾਂ ਉਮੀਦਾਂ, ਉਹਨਾਂ ਦੀਆਂ ਸਦਰਾਂ ਨੂੰ ਪੂਰਾ ਕਰ ਸਕੇ। ਤੁਹਾਡੇ ਆਸ-ਪਾਸ ਵੀ ਜੇ ਕੋਈ ਇਦਾਂ ਦੇ ਵੀਰ ਕੋਈ ਦੇਖਦਾ ਵਾ ਤੁਹਾਨੂੰ, ਹਰੇਕ ਨੂੰ ਲੈ ਕੇ ਜਾਣਾ ਸਾਂਭਣਾ ਸਾਡੇ ਵੀ ਵੱਸ ਦੀ ਗੱਲ ਨਹੀਂ, ਪਰ ਜੇ ਤੁਸੀਂ ਵੀ ਕੋਈ ਉਪਰਾਲੇ ਕਰੋ ਅਮਰਦੀਪ ਵਾਂਗ, ਇਸ ਤੋਂ ਅੱਗੇ ਵੱਧ ਕੇ ਇੱਕ ਹੋਰ ਉਪਰਾਲਾ ਕਰ ਸਕਦੇ ਹੋ। ਇਦਾਂ ਦੇ ਵੀਰ ਨੂੰ ਤੁਸੀਂ ਸਾਡੇ ਕੋਲੇ ਕੈਂਪ ਲੱਗਦੇ ਆ, ਹਰ 15 ਦਿਨਾਂ ਬਾਅਦ ਦਵਾਈਆਂ ਦੇ ਲੰਗਰ ਲੱਗਦੇ ਆ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ, ਉੱਥੇ ਲਿਆ ਸਕਦੇ ਹੋ। ਉੱਥੇ ਲਿਆ ਕੇ ਆਪਾਂ ਦਵਾਈ ਸ਼ੁਰੂ ਕਰਾ ਸਕਦੇ ਆ, ਮਹੀਨਾ 20 ਦਿਨ ਉੱਥੇ ਰੱਖ ਵੀ ਸਕਦੇ ਆ, ਤਾਂ ਜੋ ਇਹ ਵੀਰ ਇਸ ਹਾਲਾਤਾਂ ਦੇ ਵਿੱਚੋਂ ਬਾਹਰ ਆ ਸਕਣ ਜਿਹਨੂੰ ਆਪਾਂ ਨਰਕ ਵਰਗੇ ਹਾਲਾਤ ਕਹਿੰਦੇ ਆ। ਤੇ ਸਾਨੂੰ ਸਾਰਿਆਂ ਨੂੰ ਆਪਣੀ ਆਪਣੀ ਬਣਦੀ ਡਿਊਟੀ ਨਿਭਾਉਣੀ ਚਾਹੀਦੀ ਆ, ਕਿਉਂਕਿ ਜੇ 84 ਲੱਖ ਜੂਨਾਂ ਦਾ ਸਰਦਾਰ ਬਣਿਆ ਇਨਸਾਨ, ਸਾਨੂੰ ਮਹਾਰਾਜ ਨੇ ਸਮੱਤ ਬੁੱਧੀ ਬਖਸ਼ੀ ਆ ਇਹ, ਤਾਂ ਅਸੀਂ ਆਪਣਾ ਫਰਜ਼ ਵੀ ਨਿਭਾਈਏ। ਤੇ ਭਾਈ ਕਨ੍ਹਈਆ ਜੀ ਦੇ ਜੇ ਅਸੀਂ ਵਾਰਸ ਆ, ਉਹਨਾਂ ਨੇ ਤਾਂ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ, ਇਹ ਤਾਂ ਫੇਰ ਸਾਡੇ ਆਪਣੇ ਹੀ ਆ, ਸਾਡੇ ਕੋਈ ਦੁਸ਼ਮਣ ਨਹੀਂ ਹੈਗੇ। ਬਸ ਸਿਰਫ ਅੱਗੇ ਵੱਧ ਕੇ ਜ਼ਿੰਮੇਵਾਰੀ ਚੱਕਣ ਦੀ ਲੋੜ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਭੁਪਿੰਦਰ ਵੀਰ ਆਪਣੀ ਜ਼ਿੰਦਗੀ ਦੁਬਾਰਾ ਫੇਰ ਟਰੈਕ ਤੇ ਲਿਆ ਸਕੇ। ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ ਸਾਡੇ ਸਾਰੇ ਵੀਰਾਂ ਤੇ, ਸਰਬੱਤ ਦਾ ਭਲਾ ਹੋਵੇ। ਸਾਡੇ ਨਾਲ ਅੱਜ ਮੇਰਾ ਛੋਟਾ ਭਰਾ ਵੀ ਇਕਵਿੰਦਰਜੀਤ ਵੀ ਆਇਆ ਹੋਇਆ, ਬਾਹਰੋਂ ਆਇਆ ਹੋਇਆ ਕੈਨੇਡਾ ਤੋਂ। ਇਹ ਵੀ ਕਹਿੰਦਾ ਵੀਰੇ ਜਿੰਨੇ ਦਿਨ ਮੈਂ ਇੱਥੇ ਨਾਲ ਤੁਹਾਡੇ ਜਾਇਆ ਕਰਨਾ, ਜੇ ਕੋਈ ਲੈ ਕੇ ਆਉਣਾ ਕੇਸ ਮੈਂ ਨਾਲ ਚੱਲੂ। ਤੇ ਅਸੀਂ ਇਦਾਂ ਹੀ ਸੇਵਾ ਕਰਦੇ ਰਹੀਏ, ਸੱਚੇ ਪਾਤਸ਼ਾਹ ਸਾਨੂੰ ਸੇਵਾ ਕਰਨ ਦਾ ਬਲ ਬਖਸ਼ਣ।
ਬਾਈ 3 ਸਾਲਾਂ ਤੋਂ ਉੱਥੇ ਕਮਾਦ ਲੱਗਿਆ ਸੀ, ਕਮਾਦ ਦੇ ਵਿੱਚ ਸੌਂਦਾ ਸੀ ਜਾਂ ਖਾਲੀ ਪਲਾਟ ਸੀਗੇ ਉਹਨਾਂ ਦੇ ਵਿੱਚ ਸੌਂਦਾ ਸੀ। ਪਹਾੜੀ ਕਿੱਕਰਾਂ ਸੀ, ਜੰਗਲ ਬਣਿਆ ਪਿਆ ਸੀ ਉਹਦੇ ਵਿੱਚ, ਬਸ ਉੱਥੇ ਹੀ ਐਂ ਪਿਆ ਰਹਿੰਦਾ ਸੀ। ਚਾਰ ਚਾਰ ਪੰਜ ਪੰਜ ਕੱਪੜੇ ਪਾਏ ਹੋਣੇ, ਛੇ ਛੇ ਸੱਤ ਸੱਤ ਪੈਂਟਾਂ ਪਾਈਆਂ ਹੋਣੀਆਂ, ਇਦਾਂ ਹੀ ਜੀਵਨ ਬਤੀਤ ਹੋ ਰਿਹਾ ਸੀ। ਤੇ ਫਿਰ ਅੱਜ ਅਸੀਂ ਵੀਰੇ ਨੂੰ ਲੈਣ ਗਏ ਸੀ ਉੱਥੋਂ। ਧੰਨਵਾਦ ਆ ਉਹ ਵੀਰ ਦਾ ਜਿਹੜਾ ਇਹਨੂੰ ਰੋਟੀ ਪਾਣੀ ਦਿੰਦਾ ਰਿਹਾ। ਫਿਰ ਉੱਥੋਂ ਇਹਦੇ ਘਰ ਦਾ ਨੰਬਰ ਵੀ ਮਿਲਿਆ ਸਾਨੂੰ। ਇਹਦੇ ਪੰਜ ਭਰਾ ਨੇ, ਚਾਰ ਭੈਣਾਂ ਨੇ, ਨੌ ਭੈਣ ਭਰਾ ਨੇ ਇਹ। ਪਰ ਕੁਛ ਕਰਮਾਂ ਦਾ ਕਹਿ ਦਈਏ, ਉਹਨਾਂ ਨਾਲ ਫੋਨ ਤੇ ਗੱਲ ਕਰੀ, ਵੀਡੀਓ ਕਾਲ ਤੇ, ਇਹਦੇ ਭਤੀਜੇ ਭਤੀਜੀਆਂ ਨਾਲ, ਇਹਦੇ ਡੈਡੀ ਨਾਲ, ਇਹਦੀ ਮੰਮੀ ਨਾਲ। ਉਹ ਵੀ ਰੋ ਰਹੇ ਸੀ ਘਰੇ ਬੈਠੇ ਵੀ ਇਹ ਘਰੇ ਨਹੀਂ ਆਉਂਦਾ। ਦੂਜੇ ਭੈਣ ਭਰਾ ਸਾਰੇ ਵਿਆਹੇ ਹੋਏ ਆ, ਇਹੀ ਇਕੱਲਾ ਇੱਕ ਜਿਹੜਾ ਇਦਾਂ ਅਪਸੈਟ ਹੋਣ ਕਰਕੇ ਇਹਨੂੰ ਸੋਝੀ ਨਹੀਂ ਰਹਿੰਦੀ ਕੋਈ। ਮੇਨ ਸਾਡੇ ਪੰਜਾਬ ਦੇ ਵਿੱਚ ਭੰਗ ਇੱਕ ਬਹੁਤ ਵੱਡਾ ਨੁਕਸਾਨ ਕਰ ਰਹੀ ਆ। ਇਹ ਵੀ ਵੀਰ ਭੰਗ ਪੀਣ ਦਾ ਆਦੀ ਸੀਗਾ, ਬਸ ਭੰਗ ਪੀ ਲੈਂਦਾ ਸੀਗਾ, ਭੰਗ ਨੇ ਦਿਮਾਗ ਹੀ ਪੁੱਠਾ ਕਰਤਾ। ਤੇ ਹੁਣ ਪਿਛਲੇ 4 ਸਾਲਾਂ ਤੋਂ ਕਰੀਬ ਇਦਾਂ ਹੀ ਸੜਕਾਂ ਤੇ, ਖਤਾਨਾਂ 'ਚ, ਜੰਗਲਾਂ ਦੇ ਵਿੱਚ ਇਦਾਂ ਹੀ ਜ਼ਿੰਦਗੀ ਬਤੀਤ ਕਰ ਰਿਹਾ ਸੀ। ਤੇ ਅੱਜ ਵੀਰੇ ਨੂੰ ਲੈ ਕੇ ਸੁਪਨਿਆਂ ਦੇ ਘਰ ਅਸੀਂ ਪਹੁੰਚੇ ਆ। ਤੇ ਅੱਜ ਤੋਂ ਬਾਅਦ ਇਹ ਵੀਰ ਦੀ ਸੇਵਾ ਸੰਭਾਲ ਆ ਜਿਹੜੀ, ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਭਰਾ ਬਣਾ ਕੇ ਆਪਣੇ ਨਾਲ ਵੀਰੇ ਨੂੰ ਰੱਖ ਸਕੀਏ ਜਾਂ ਅਸੀਂ ਇਹਦੇ ਨਾਲ ਭਰਾ ਬਣ ਕੇ ਰਹਿ ਸਕੀਏ। ਵਾਹਿਗੁਰੂ ਜੀ ਸਾਨੂੰ ਸੁਮੱਤ ਬੁੱਧੀ ਬਖਸ਼ਣ ਤੇ ਇਹ ਵੀਰਾ ਤਕੜਾ ਹੋ ਕੇ, ਤੰਦਰੁਸਤ ਹੋ ਕੇ ਆਪਣੇ ਜੀਵਨ 'ਚ ਅੱਗੇ ਵੱਧ ਸਕੇ, ਆਪਣੇ ਪਰਿਵਾਰ ਦੇ ਵਿੱਚ ਰਹਿ ਸਕੇ। ਤੁਸੀਂ ਵੀ ਸਾਰੇ ਅਰਦਾਸ ਕਰਿਓ। ਬਲਵਿੰਦਰ ਸਿੰਘ ਵੀਰੇ ਦਾ ਨਾਮ ਆ।